ਸਤਿ ਸ਼੍ਰੀ ਅਕਾਲ ਦੋਸਤੋ, ਲੈ ਕੇ ਹਾਜ਼ਰ ਹਾਂ ਨਵੀਂ ਕਹਾਣੀ। ਮੇਰਾ ਨਾਮ ਤਾਨੀ ਹੈ। ਮੇਰੇ ਪਾਪਾ ਇਸ ਦੁਨੀਆ ਵਿੱਚ ਨਹੀਂ ਸੀ। ਮੈਂ ਤਾਂ ਸਿਰਫ ਦੋ ਸਾਲ ਦੀ ਸੀ ਜਦੋਂ ਮੇਰੇ ਪਾਪਾ ਇਸ ਦੁਨੀਆ ਤੋਂ ਚਲੇ ਗਏ। ਮੇਰਾ ਭਰਾ ਮੇਰੇ ਤੋਂ ਦਸ ਸਾਲ ਵੱਡਾ ਸੀ। ਉਹ ਵਿਚਾਰਾ ਸਾਡੇ ਲਈ ਕਮਾਉਣ ਲੱਗ ਗਿਆ। ਸਾਡੇ ਪੇਟ ਦੀ ਅੱਗ ਬੁਝਾਉਣ ਦੇ ਲਈ ਬਹੁਤ ਮਿਹਨਤ ਕਰਦਾ ਸੀ। ਇੱਥੋਂ ਤੱਕ ਕਿ ਉਸਨੇ ਸਾਡੇ ਲਈ ਘਰ ਵੀ ਬਣਾ ਦਿੱਤਾ। ਕਦੇ ਸੋਚਿਆ ਵੀ ਨਹੀਂ ਸੀ ਕਿ ਸਾਡੇ ਕੋਲ ਘਰ ਹੋਵੇਗਾ, ਪਰ ਅੱਜ ਸਾਡੇ ਕੋਲ ਘਰ ਵੀ ਸੀ, ਇੱਕ ਛੋਟੀ ਜਿਹੀ ਗੱਡੀ ਵੀ ਸੀ। ਮੇਰੇ ਭਰਾ ਦਾ ਕਾਰੋਬਾਰ ਵੀ ਵਧੀਆ ਸੀ। ਮੇਰਾ ਭਰਾ ਬਹੁਤ ਚੰਗਾ ਇਨਸਾਨ ਸੀ। ਜਦੋਂ ਮੈਂ ਕਦੇ ਵੀ ਉਸ ਤੋਂ ਪੈਸੇ ਮੰਗ ਲੈਂਦੀ ਤਾਂ ਉਹ ਮੈਨੂੰ ਹਮੇਸ਼ਾ ਜ਼ਿਆਦਾ ਪੈਸੇ ਦਿੰਦਾ ਸੀ। ਮੇਰੀ ਮਾਂ ਦੀ ਉਸ ਦੀ ਬਹੁਤ ਤਾਰੀਫ ਕਰਦੀ ਸੀ। ਸਾਡਾ ਭੈਣ ਭਰਾਵਾਂ 'ਚ ਬਹੁਤ ਪਿਆਰ ਸੀ। ਮੇਰੀ ਇੱਕ ਵੱਡੀ ਭੈਣ ਸੀ ਜਿਸ ਦਾ ਵਿਆਹ ਮੇਰੇ ਭਰਾ ਨੇ ਕੀਤਾ। ਉਸ ਨੂੰ ਬਹੁਤ ਦਾਜ ਦਿੱਤਾ ਸੀ। ਜੇ ਮੈਂ ਕਹਾਂ ਕਿ ਮੇਰਾ ਭਰਾ ਇਸ ਦੁਨੀਆ ਤੋਂ ਸਭ ਤੋਂ ਚੰਗਾ ਇਨਸਾਨ ਸੀ ਤਾਂ ਇਸ ਵਿੱਚ ਕੋਈ ਝੂਠ ਨਹੀਂ। ਜਦੋਂ ਮੇਰੇ ਭਰਾ ਨੇ ਵਿਆਹ ਦੀ ਗੱਲ ਆਈ ਤਾਂ ਮੇਰੀ ਮਾਂ ਨੇ ਜਗ੍ਹਾ ਜਗ੍ਹਾ ਘੁੰਮ ਕੇ ਬਹੁਤ ਸੋਹਣੀ ਕੁੜੀ ਲੱਭ ਲਈ। ਮੇਰੀ ਮਾਂ ਦਾ ਕਹਿਣਾ ਸੀ ਕਿ ਉਸਨੇ ਸਾਡੇ ਲਈ ਬਹੁਤ ਕੁਝ ਕੀਤਾ ਤਾਂ ਸਾਡੀ ਜ਼ਿੰਮੇਵਾਰੀ ਬਣਦੀ ਆ ਉਸ ਦੇ ਲਈ ਸੋਹਣਾ ਹਮਸਫਰ ਚੁਣੀਏ। ਮੇਰੇ ਭਰਾ ਨੇ ਕਿਹਾ, ਜਿਵੇਂ ਤੁਸੀਂ ਕਹੋਗੇ ਮੈਂ ਉਵੇਂ ਹੀ ਵਿਆਹ ਕਰਵਾ ਲਵਾਂਗਾ। ਅਸੀਂ ਬਹੁਤ ਪਿਆਰੀ ਜਿਹੀ ਕੁੜੀ ਪਸੰਦ ਕਰ ਲਈ ਜਿਸ ਦਾ ਨਾਮ ਮੀਨਾ ਸੀ। ਉਹ ਸ਼ਕਲ ਅਤੇ ਰਵੱਈਏ ਤੋਂ ਵੀ ਬਹੁਤ ਚੰਗੀ ਸੀ, ਬਹੁਤ ਸੋਹਣੀ ਸੀ, ਘਰ ਨੂੰ ਸੰਭਾਲਦੀ ਸੀ। ਉਸ ਦੇ ਵਿਆਹ ਨੂੰ ਤਿੰਨ ਸਾਲ ਹੋ ਗਏ। ਹੁਣ ਮੇਰੇ ਵਿਆਹ ਦੀ ਵਾਰੀ ਸੀ। ਮੇਰੇ ਭਰਾ ਨੇ ਕਿਹਾ ਕਿ ਜਿਵੇਂ ਮੈਂ ਵੱਡੀ ਭੈਣ ਨੂੰ ਦਾਜ ਦਿੱਤਾ ਉਵੇਂ ਹੀ ਆਪਣੀ ਛੋਟੀ ਭੈਣ ਨੂੰ ਦੇਵਾਂਗਾ। ਕਿਸੇ ਵੀ ਚੀਜ਼ ਦੀ ਕੋਈ ਕਮੀ ਨਹੀਂ ਛੱਡਾਂਗਾ। ਮੈਂ ਬਹੁਤ ਖੁਸ਼ ਸੀ। ਇੱਕ ਚੰਗਾ ਇਨਸਾਨ ਤੁਹਾਡੇ ਲਈ ਕਿਸੇ ਵਰਦਾਨ ਤੋਂ ਘੱਟ ਨਹੀਂ ਹੁੰਦਾ। ਮੇਰੀ ਭਾਬੀ ਵੀ ਬਹੁਤ ਚੰਗੀ ਸੀ। ਉਹ ਕਿਸੇ ਵੀ ਮਾਮਲੇ ਵਿੱਚ ਨਹੀਂ ਬੋਲਦੀ ਸੀ, ਪਰ ਉਹ ਹਮੇਸ਼ਾ ਉਦਾਸ ਰਹਿੰਦੀ ਕਿਉਂਕਿ ਉਸ ਦੇ ਵਿਆਹ ਨੂੰ ਤਿੰਨ ਸਾਲ ਹੋ ਗਏ ਸੀ, ਅਜੇ ਤੱਕ ਉਹ ਮਾਂ ਨਹੀਂ ਬਣ ਸਕੀ। ਉਸ ਨੇ ਜਗ੍ਹਾ ਜਗ੍ਹਾ ਤੋਂ ਆਪਣਾ ਇਲਾਜ ਕਰਵਾਇਆ ਪਰ ਉਸ ਨੂੰ ਬੱਚਾ ਨਹੀਂ ਹੋ ਰਿਹਾ ਸੀ। ਇੱਕ ਦਿਨ ਮੇਰੀ ਮਾਂ ਦੀ ਕੋਈ ਰਿਸ਼ਤੇਦਾਰ ਆਈ। ਉਸ ਨੇ ਕਿਹਾ ਕਿ ਆਪਣੇ ਬੇਟੇ ਨਾਲ ਜ਼ੁਲਮ ਕਰ ਦਿੱਤਾ, ਤੂੰ ਇੱਕ ਬਾਂਝ ਔਰਤ ਨਾਲ ਵਿਆਹ ਕਰ ਦਿੱਤਾ। ਇਹ ਉਸ ਨੂੰ ਕਦੇ ਵੀ ਔਲਾਦ ਦੀ ਖੁਸ਼ੀ ਨਹੀਂ ਦੇ ਸਕਦੀ। ਤੇਰੇ ਘਰ ਵਿੱਚ ਤਾਂ ਇੱਕ ਹੀ ਮਰਦ ਆ, ਇਸ ਘਰ ਵਿੱਚ ਰੌਣਕ ਹੋਣੀ ਚਾਹੀਦੀ ਆ, ਬੱਚੇ ਹੋਣੇ ਚਾਹੀਦੇ ਆ। ਤੇਰੇ ਬੇਟੇ ਦੇ ਔਲਾਦ ਹੋ ਜਾਵੇ ਤਾਂ ਉਸ ਦੀ ਬਾਂਹ ਬਣ ਜਾਊਗੀ, ਉਸ ਨੂੰ ਵੀ ਤਸੱਲੀ ਹੋ ਜਾਂਦੀ। ਵਿਚਾਰਾ ਬਚਪਨ ਤੋਂ ਕਮਾਉਣ ਲੱਗਿਆ ਕਿ ਚਲੋ ਕੋਈ ਉਸ ਦਾ ਸਹਾਰਾ ਬਣਨ ਵਾਲਾ ਵੀ ਇਸ ਦੁਨੀਆ 'ਤੇ ਆ ਗਿਆ। ਜਦੋਂ ਕੁੜੀ ਦਾ ਵਿਆਹ ਹੁੰਦਾ ਤਾਂ ਸਭ ਤੋਂ ਪਹਿਲਾਂ ਉਸ ਨੂੰ ਇਹੀ ਗੱਲ ਕਹੀ ਜਾਂਦੀ ਆ ਕਿ ਤੂੰ ਔਲਾਦ ਪੈਦਾ ਕਰਨੀ ਆ। ਸਾਡਾ ਸਮਾਜ ਦਾ ਇੱਕ ਹਿੱਸਾ ਇਹ ਸਵਾਲ ਤੁਹਾਡੇ ਤੋਂ ਕੋਈ ਵੀ ਪੁੱਛ ਸਕਦਾ। ਇੱਥੋਂ ਤੱਕ ਕਿ ਰਸਤੇ ਵਿੱਚ ਜੇ ਕੋਈ ਔਰਤ ਤੁਹਾਡੇ ਕੋਲ ਖੜ੍ਹੀ ਆ ਤਾਂ ਉਹ ਵੀ ਇਹੀ ਪੁੱਛੇਗੀ, ਤੇਰੇ ਬੱਚੇ ਕਿੰਨੇ ਆ? ਜੇ ਤੁਸੀਂ ਕਹਿ ਦਿਓ ਕਿ ਬੱਚੇ ਨਹੀਂ ਤਾਂ ਫਿਰ ਉਹ ਬਾਕੀ ਦੀਆਂ ਗੱਲਾਂ ਗੱਲਾਂ ਪੁੱਛਣੀਆਂ ਸ਼ੁਰੂ ਕਰ ਦਿੰਦੀ ਆ, ਕਿਉਂ ਨਹੀਂ ਆ, ਕਦੋਂ ਤੋਂ ਨਹੀਂ। ਜਦ ਕਿ ਦੇਖਿਆ ਜਾਵੇ ਕਿ ਇਹ ਇਨਸਾਨ ਦਾ ਪਰਸਨਲ ਮਾਮਲਾ, ਪਰ ਲੋਕ ਇਸ ਦੇ ਉੱਪਰ ਸਵਾਲ ਕਰਦੇ ਆ। ਫਿਰ ਲੋਕਾਂ ਨੂੰ ਦੱਸਦੇ ਆ ਕਿ ਉਸ ਔਰਤ ਦੇ ਔਲਾਦ ਨਹੀਂ, ਉਸ ਦੇ ਵਿਆਹ ਨੂੰ ਚਾਰ ਸਾਲ ਹੋ ਗਏ, ਅਜੇ ਤੱਕ ਉਸ ਦੇ ਕੋਈ ਬੱਚਾ ਨਹੀਂ। ਉਸ ਦੇ ਵਿਆਹ ਨੂੰ ਦਸ ਸਾਲ ਹੋ ਗਏ, ਉਹਦੇ ਕੋਈ ਬੱਚਾ ਨਹੀਂ। ਫਿਰ ਲੋਕ ਤੁਹਾਨੂੰ ਤੁਹਾਡੇ ਨਾਮ ਤੋਂ ਨਹੀਂ ਬਲਕਿ ਇਹ ਕਹਿੰਦੇ ਆ ਕਿ ਉਹ ਦੇਵਿਕਾ ਹੈ ਨਾ, ਜਿਹਦੇ ਕੋਈ ਬੱਚਾ ਨਹੀਂ। ਇਸ ਲਈ ਔਲਾਦ ਨਾ ਹੋਣਾ ਸ਼ਾਇਦ ਇਸ ਵਕਤ ਸਮਾਜ ਵਿੱਚ ਇੱਕ ਬਹੁਤ ਵੱਡੀ ਦਿੱਕਤ ਹੈ। ਸਭ ਤੋਂ ਜ਼ਿਆਦਾ ਗੰਭੀਰ ਮਾਮਲਾ। ਉਹ ਬੋਲਣ ਲੱਗੀ ਕਿ ਤੂੰ ਠੀਕ ਨਹੀਂ ਕੀਤਾ। ਮੇਰੀ ਮਾਂ ਚੁੱਪਚਾਪ ਉਸ ਦੀਆਂ ਗੱਲਾਂ ਸੁਣ ਰਹੀ ਸੀ। ਮੈਂ ਕਿਹਾ, ਆਂਟੀ, ਸਾਨੂੰ ਥੋੜ੍ਹੀ ਪਤਾ ਸੀ ਕਿ ਅਜਿਹਾ ਹੋਵੇਗਾ। ਉਸ ਨੇ ਕਿਹਾ, ਹੁਣ ਤਾਂ ਪਤਾ ਤੁਹਾਨੂੰ, ਫਿਰ ਤੁਸੀਂ ਕਿਸ ਚੀਜ਼ ਦੀ ਉਡੀਕ ਕਰ ਰਹੇ ਹੋ? ਆਪਣੇ ਭਰਾ ਦੀ ਜਾਨ ਛੁਡਾਓ, ਕਿਸੇ ਚੰਗੀ ਕੁੜੀ ਨਾਲ ਉਸ ਦਾ ਵਿਆਹ ਕਰ ਦਿਓ। ਇੱਕ ਹੀ ਸਾਲ ਵਿੱਚ ਖੁਸ਼ਖਬਰੀ ਆ ਜਾਵੇਗੀ, ਘਰ 'ਚ ਰੌਣਕ ਲੱਗ ਜਾਵੇਗੀ, ਤੇਰਾ ਭਰਾ ਵੀ ਖੁਸ਼ ਹੋ ਜਾਵੇਗਾ। ਅਜਿਹੇ ਦਰੱਖਤ ਨੂੰ ਘਰ ਵਿੱਚ ਲਾਉਣ ਦਾ ਕੀ ਫਾਇਦਾ ਜਿਸ ਨੂੰ ਕੋਈ ਫੁੱਲ ਨਾ ਲੱਗਣਾ, ਕੋਈ ਫਲ ਨਹੀਂ ਲੱਗਣਾ, ਨਾ ਹੀ ਉਹ ਛਾਂ ਦਿੰਦਾ। ਤੇਰੀ ਭਾਬੀ ਨੂੰ ਕਦੇ ਵੀ ਔਲਾਦ ਨਹੀਂ ਹੋ ਸਕਦੀ, ਤਿੰਨ ਸਾਲ ਹੋ ਗਏ ਆ। ਮੇਰੀ ਮਾਂ ਚੁੱਪਚਾਪ ਗੱਲਾਂ ਸੁਣ ਰਹੀ ਸੀ। ਜਦੋਂ ਔਰਤ ਚਲੀ ਗਈ ਤਾਂ ਮੈਂ ਆਪਣੀ ਮਾਂ ਨੂੰ ਕਿਹਾ, ਉਹ ਕਹਿ ਤਾਂ ਠੀਕ ਰਹੀ ਆ, ਇਹ ਤਾਂ ਭਰਾ ਦੇ ਨਾਲ ਜ਼ੁਲਮ ਹੀ ਹੋ ਰਿਹਾ। ਤੁਹਾਨੂੰ ਪਤਾ ਕਿ ਉਹਨਾਂ ਨੂੰ ਬੱਚੇ ਕਿੰਨੇ ਪਸੰਦ ਆ। ਜਦੋਂ ਵੱਡੀ ਭੈਣ ਦੀ ਬੇਟੀ ਆਉਂਦੀ ਆ ਤਾਂ ਉਸ ਨੂੰ ਗਲੇ ਨਾਲ ਲਾ ਕੇ ਕਿੰਨਾ ਪਿਆਰ ਕਰਦੇ ਆ, ਉਸ ਦੀ ਹਰ ਇੱਕ ਖੁਆਇਸ਼ ਪੂਰੀ ਕਰਦੇ ਆ। ਆਪਣੇ ਬੱਚਿਆਂ ਨੂੰ ਤਾਂ ਉਹ ਦੂਜਿਆਂ ਦੇ ਬੱਚਿਆਂ ਤੋਂ ਵੀ ਜ਼ਿਆਦਾ ਪਿਆਰ ਕਰਨਗੇ। ਮੇਰੀ ਮਾਂ ਨੇ ਕਿਹਾ, ਖਬਰਦਾਰ ਜੇ ਤੂੰ ਇਸ ਤਰ੍ਹਾਂ ਦੀ ਕੋਈ ਗੱਲ ਸੋਚੀ। ਜੇ ਇਹ ਗੱਲ ਤੇਰੀ ਭਾਬੀ ਨੇ ਸੁਣ ਲਈ ਤਾਂ ਉਸ ਨੂੰ ਕਿੰਨਾ ਬੁਰਾ ਲੱਗੇਗਾ। ਮੈਂ ਕਿਹਾ, ਬੁਰਾ ਲੱਗ ਜਾਂਦਾ ਤਾਂ ਲੱਗ ਜਾਵੇ, ਇਸ ਵਿੱਚ ਬੁਰਾ ਲੱਗਣ ਵਾਲੀ ਕਿਹੜੀ ਗੱਲ ਆ? ਹਕੀਕਤ ਤਾਂ ਸਭ ਨੂੰ ਬੁਰੀ ਲੱਗਦੀ ਆ। ਭਾਬੀ ਬਾਂਝ ਆ, ਇਸ ਗੱਲ ਨੂੰ ਝੂਠ ਨਹੀਂ ਕਹਿ ਸਕਦੇ। ਮੇਰੀ ਭਾਬੀ ਨੇ ਇਹ ਗੱਲ ਸੁਣ ਲਈ। ਉਹ ਸ਼ਾਇਦ ਕਿਚਨ 'ਚ ਖੜ੍ਹੀ ਸੀ। ਰੋਂਦੀ ਹੋਈ ਉੱਥੋਂ ਚਲੀ ਗਈ। ਮੇਰੀ ਮਾਂ ਨੇ ਮੇਰੇ ਮੂੰਹ 'ਤੇ ਥੱਪੜ ਮਾਰਿਆ। ਮੈਂ ਹੈਰਾਨ ਰਹਿ ਗਈ। ਮਾਂ ਦੀਆਂ ਅੱਖਾਂ 'ਚ ਵੀ ਹੰਝੂ ਆ ਗਏ। ਉਹ ਮੈਨੂੰ ਕਹਿਣ ਲੱਗੀ, ਬੇਵਕੂਫ, ਤੇਰੀ ਭਾਬੀ ਦੇ ਅੰਦਰ ਕੋਈ ਕਮੀ ਨਹੀਂ, ਬਲਕਿ ਤੇਰਾ ਭਰਾ ਬੱਚਾ ਪੈਦਾ ਕਰਨ ਦੇ ਕਾਬਲ ਨਹੀਂ, ਉਸ ਦੇ ਅੰਦਰ ਕਮੀ ਆ। ਉਸ ਨੂੰ ਇਸ ਗੱਲ ਦਾ ਪਤਾ ਨਹੀਂ। ਉਹ ਵਿਚਾਰਾ ਸ਼ਰੀਫ ਆਦਮੀ, ਮਾਸੂਮ ਅਤੇ ਪੜ੍ਹਿਆ ਲਿਖਿਆ ਵੀ ਨਹੀਂ। ਅਸਲ 'ਚ ਉਸ ਨੂੰ ਡਾਕਟਰ ਦੇ ਕੋਲ ਲੈ ਕੇ ਗਏ ਸੀ। ਉਸ ਨੂੰ ਕਿਹਾ ਸੀ ਕਿ ਇਹ ਤੇਰਾ ਰੂਟੀਨ ਟੈਸਟ ਆ। ਉਸ ਨੂੰ ਕਿਸੇ ਗੱਲ ਦਾ ਕੋਈ ਪਤਾ ਨਹੀਂ ਚੱਲਿਆ। ਚਾਰ ਮਹੀਨੇ ਪਹਿਲਾਂ ਡਾਕਟਰ ਨੇ ਦੱਸਿਆ ਕਿ ਤੇਰੀ ਭਾਬੀ ਦੇ ਅੰਦਰ ਕੋਈ ਦਿੱਕਤ ਨਹੀਂ ਹੈ, ਉਹ ਬਿਲਕੁਲ ਠੀਕ ਆ, ਪਰ ਫਿਰ ਵੀ ਸਭ ਕੁਝ ਸਹਿ ਰਹੀ ਆ, ਚੁੱਪਚਾਪ ਉਸ ਇਨਸਾਨ ਦੇ ਨਾਲ ਰਹਿ ਰਹੀ ਆ, ਤੇ ਤੂੰ ਚਾਹੁੰਦੀ ਆ ਕਿ ਮੈਂ ਉਹ ਔਰਤ ਨੂੰ ਘਰ 'ਚੋਂ ਕੱਢ ਦੇਵਾਂ।
ਉਸ 'ਤੇ ਜ਼ੁਲਮ ਕਰ ਦੇਵਾਂ ਤਾਂ ਕਿ ਸਾਡੇ ਘਰ ਵਿੱਚ ਕੋਈ ਮੁਸੀਬਤ ਆ ਜਾਵੇ। ਔਰਤ ਬਾਂਝ ਹੋਵੇ ਤਾਂ ਮਰਦ ਉਸ ਨੂੰ ਛੱਡਣ ਦੇ ਲਈ ਇੱਕ ਮਿੰਟ ਨਹੀਂ ਲਾਉਂਦਾ, ਪਰ ਜਦੋਂ ਮਰਦ ਦੇ ਅੰਦਰ ਦਿੱਕਤ ਹੁੰਦੀ ਆ ਤਾਂ ਔਰਤ ਵਿਚਾਰੀ ਕਿਸੇ ਨੂੰ ਦੱਸ ਵੀ ਨਹੀਂ ਸਕਦੀ। ਖਬਰਦਾਰ ਜੇ ਇਸ ਤਰ੍ਹਾਂ ਦੀ ਗੱਲ ਕੀਤੀ ਤਾਂ। ਜਾ ਕੇ ਆਪਣੀ ਭਾਬੀ ਤੋਂ ਮਾਫ਼ੀ ਮੰਗ। ਮੈਨੂੰ ਵੀ ਬਹੁਤ ਸ਼ਰਮਿੰਦਗੀ ਹੋ ਰਹੀ ਸੀ। ਮੈਂ ਭਾਬੀ ਨੂੰ ਕਿਹਾ, ਭਾਬੀ ਮੈਨੂੰ ਮਾਫ਼ ਕਰ ਦਿਓ, ਤਾਂ ਉਹਨਾਂ ਨੇ ਮੈਨੂੰ ਮਾਫ਼ ਕਰ ਦਿੱਤਾ। ਉਸ ਔਰਤ ਨੇ ਮੇਰੇ ਦਿਮਾਗ ਵਿੱਚ ਅਜੀਬ ਜਿਹੀਆਂ ਗੱਲਾਂ ਭਰ ਦਿੱਤੀਆਂ ਸੀ। ਮੈਂ ਵੀ ਐਵੇਂ ਬੋਲਣ ਲੱਗ ਗਈ। ਮੇਰੀ ਭਾਬੀ ਨੇ ਕਿਹਾ, ਕੋਈ ਗੱਲ ਨਹੀਂ, ਤੂੰ ਤਾਂ ਪਹਿਲੀ ਵਾਰ ਇਹ ਗੱਲ ਕੀਤੀ ਆ, ਮੁਹੱਲੇ ਵਿੱਚ ਤਾਂ ਸਭ ਹਮੇਸ਼ਾ ਇਹੀ ਗੱਲਾਂ ਕਰਦੇ ਆ। ਹੁਣ ਮੈਨੂੰ ਆਦਤ ਹੋ ਗਈ ਆ। ਮੈਂ ਕਿਹਾ, ਤੁਸੀਂ ਫਿਕਰ ਨਾ ਕਰੋ, ਮੈਂ ਸੁਣਿਆ ਕਿ ਔਰਤ ਦਾ ਵਿਆਹ ਹੁੰਦਾ ਏ ਤਾਂ ਉਹ ਪਹਿਲੀ ਦੁਆ ਮੰਗਦੀ ਆ, ਉਹ ਜ਼ਰੂਰ ਪੂਰੀ ਹੁੰਦੀ ਆ। ਜਦੋਂ ਮੇਰਾ ਵਿਆਹ ਹੋਵੇਗਾ ਤਾਂ ਮੈਂ ਸਭ ਤੋਂ ਪਹਿਲਾਂ ਤੁਹਾਡੇ ਲਈ ਦੁਆ ਮੰਗਾਂਗੀ। ਮੇਰੀ ਭਾਬੀ ਨੇ ਮੈਨੂੰ ਫੌਰਨ ਮਾਫ਼ ਕਰ ਦਿੱਤਾ। ਉਹ ਵਾਕਈ ਬਹੁਤ ਚੰਗੀ ਇਨਸਾਨ ਸੀ। ਮੇਰਾ ਵਿਆਹ ਹੋ ਗਿਆ, ਮੁੰਡਾ ਵੀ ਬਹੁਤ ਸੋਹਣਾ ਸੀ, ਫੈਮਿਲੀ ਵੀ ਚੰਗੀ ਸੀ। ਮੇਰੇ ਭਰਾ ਨੇ ਮੈਨੂੰ ਬਹੁਤ ਸਾਰਾ ਸਮਾਨ ਦਿੱਤਾ। ਮੇਰੀ ਆਪਣੇ ਸਹੁਰੇ ਘਰ ਵਿੱਚ ਬਹੁਤ ਇੱਜ਼ਤ ਬਣ ਗਈ। ਮੇਰੀ ਭਾਬੀ ਵੀ ਸੋਹਣੀ ਸੀ, ਪਰ ਉਦਾਸੀ ਅਤੇ ਪਰੇਸ਼ਾਨੀ ਦੀ ਵਜ੍ਹਾ ਕਰਕੇ ਉਸ ਦੀ ਖੂਬਸੂਰਤੀ ਖਤਮ ਹੁੰਦੀ ਜਾ ਰਹੀ ਸੀ। ਹਮੇਸ਼ਾ ਉਸ ਦੇ ਚਿਹਰੇ 'ਤੇ ਇੱਕ ਦੁੱਖ ਹੁੰਦਾ ਸੀ। ਉਹ ਬੱਚਿਆਂ ਨੂੰ ਦੇਖਦੀ ਤਾਂ ਉਸ ਦੀਆਂ ਅੱਖਾਂ 'ਚ ਹੰਝੂ ਆ ਜਾਂਦੇ। ਉਹ ਸਭ ਕੁਝ ਸਹਿ ਰਹੀ ਸੀ, ਪਰ ਹਰ ਇਨਸਾਨ ਦੀ ਸਹਿਣ ਸਹਿਣ ਦੀ ਇੱਕ ਹੱਦ ਹੁੰਦੀ ਆ। ਉਸ ਦੇ ਅੰਦਰ ਇੱਕ ਤੂਫਾਨ ਬਣ ਜਾਂਦਾ ਜੋ ਅੰਦਰੇ ਅੰਦਰ ਉਸ ਨੂੰ ਖਾ ਜਾਂਦਾ। ਮੇਰੀ ਭਾਬੀ ਦੀ ਇਹੀ ਹਾਲਤ ਸੀ। ਉਹ ਮੇਰੇ ਭਰਾ ਨੂੰ ਕੁਝ ਵੀ ਦੱਸਣਾ ਨਹੀਂ ਚਾਹੁੰਦੀ ਸੀ, ਨਹੀਂ ਤਾਂ ਤੂਫਾਨ ਮੇਰੇ ਭਰਾ ਦੇ ਅੰਦਰ ਚਲਾ ਜਾਂਦਾ। ਉਹ ਪਹਿਲਾਂ ਹੀ ਸਾਡੇ ਸਭ ਦੇ ਲਈ ਬਹੁਤ ਮਿਹਨਤ ਕਰਦਾ ਸੀ। ਮੇਰੀ ਭਾਬੀ ਖੁਦ ਉਸ ਅੱਗ 'ਚ ਸੜ ਰਹੀ ਸੀ ਜੋ ਉਸ ਨੂੰ ਦਿਨੋਂ ਦਿਨ ਖਰਾਬ ਕਰ ਰਹੀ ਸੀ। ਮੇਰੀ ਮਾਂ ਨੂੰ ਵੀ ਮੇਰੀ ਭਾਬੀ ਦੀ ਬਹੁਤ ਫਿਕਰ ਰਹਿੰਦੀ ਸੀ। ਇੱਕ ਦਿਨ ਮੇਰੀ ਮਾਂ ਨੇ ਮੈਨੂੰ ਅਜੀਬ ਗੱਲ ਦੱਸੀ। ਮੈਂ ਉਸ ਗੱਲ ਨੂੰ ਠੀਕ ਤਰ੍ਹਾਂ ਸਮਝ ਨਾ ਸਕੀ, ਪਰ ਜਦੋਂ ਗੱਲ ਸਮਝ ਆਈ ਤਾਂ ਆਮ ਜਿਹੀ ਗੱਲ ਸੀ। ਮਾਂ ਨੇ ਕਿਹਾ, ਅਜੇ ਤੇਰਾ ਨਵਾਂ-ਨਵਾਂ ਵਿਆਹ ਹੋਇਆ, ਸ਼ੁਰੂ ਦੇ ਦਿਨ ਬੜੇ ਅਹਿਮ ਹੁੰਦੇ ਆ। ਉਹਨਾਂ ਦਿਨਾਂ ਵਿੱਚ ਮਰਦ ਦੀ ਅਕਲ ਗਧੇ ਦੇ ਬਰਾਬਰ ਹੁੰਦੀ ਆ। ਉਸ ਨੂੰ ਔਰਤ ਤੋਂ ਇਲਾਵਾ ਹੋਰ ਕੁਝ ਵੀ ਨਜ਼ਰ ਨਹੀਂ ਆਉਂਦਾ। ਮੈਂ ਕਿਹਾ, ਫਿਰ ਤੁਸੀਂ ਕੀ ਚਾਹੁੰਦੇ ਹੋ, ਮੈਂ ਕੀ ਕਰਾਂ? ਮੇਰੀ ਮਾਂ ਨੇ ਕਿਹਾ, ਦੇਖ, ਪਹਿਲੀ ਗੱਲ ਤਾਂ ਇਹ ਕਿ ਤੂੰ ਕਿਸੇ ਨੂੰ ਦੱਸਣੀ ਨਹੀਂ। ਜਦੋਂ ਵੀ ਤੇਰਾ ਪਤੀ ਤੇਰੇ ਕੋਲ ਆਉਣ ਲੱਗੇ, ਤੇਰੇ ਕਮਰੇ ਵਿੱਚ ਆਵੇ ਤੇ ਤੂੰ ਆਪਣੀ ਭਾਬੀ ਦੇ ਕੱਪੜੇ ਪਾ ਲਿਆ ਕਰੀਂ। ਮੈਂ ਹੈਰਾਨ ਰਹਿ ਗਈ। ਮੈਂ ਕਿਹਾ, ਇਹੋ ਜਿਹੀ ਇਹ ਕਿਹੋ ਜਿਹੀ ਗੱਲ ਆ ਭਲਾ, ਇਸ ਨਾਲ ਕੀ ਹੋਵੇਗਾ? ਮੈਂ ਭਾਬੀ ਦੇ ਕੱਪੜੇ ਪਾ ਕੇ ਜਾਊਂਗੀ, ਕੀ ਮੈਂ ਆਪਣੇ ਕੱਪੜਿਆਂ 'ਚ ਆਪਣੇ ਪਤੀ ਨੂੰ ਚੰਗੀ ਨਹੀਂ ਲੱਗਾਂਗੀ? ਮੇਰੀ ਮਾਂ ਕੁਝ ਸੋਚ ਕੇ ਬੋਲੀ, ਕਿਉਂਕਿ ਤੇਰੀ ਭਾਬੀ ਦੇ ਕੋਲ ਬਹੁਤ ਚੰਗੇ-ਚੰਗੇ ਕੱਪੜੇ ਆ, ਤੂੰ ਸੋਹਣੀ ਲੱਗੇਂਗੀ, ਤੇਰੇ ਪਤੀ ਦੇ ਦਿਲ ਵਿੱਚ ਤੂੰ ਜਗ੍ਹਾ ਬਣਾ ਲਵੇਂਗੀ। ਮਰਦ ਹਮੇਸ਼ਾ ਮਰਦ ਹੀ ਰਹਿੰਦਾ, ਉਸ ਨੂੰ ਖੂਬਸੂਰਤੀ ਹੀ ਚੰਗੀ ਲੱਗਦੀ ਆ। ਸੋਹਣੀ ਲੱਗਣ ਦੇ ਲਈ ਚੰਗੇ ਕੱਪੜੇ ਪਾਉਣੇ ਪੈਂਦੇ ਆ। ਤੇਰੀ ਭਾਬੀ ਨੂੰ ਤਾਂ ਸਿਲਾਈ ਆਉਂਦੀ ਆ, ਉਹ ਕਿੰਨੇ ਸੋਹਣੇ-ਸੋਹਣੇ ਕੱਪੜੇ ਸਿਲਾਈ ਕਰਦੀ ਆ। ਤੁਹਾਡੇ ਦੋਹਾਂ ਦੇ ਕੱਪੜਿਆਂ ਦਾ ਨਾਪ ਵੀ ਸੇਮ ਹੀ ਆ।
ਤੂੰ ਰੋਜ਼ ਉਸ ਨੂੰ ਇੱਕ ਸੂਟ ਮੰਗ ਲਿਆ ਕਰੀਂ। ਜੇ ਉਸ ਨੇ ਵਜ੍ਹਾ ਪੁੱਛੀ ਤਾਂ ਤੂੰ ਉਸ ਨੂੰ ਕਹੀਂ ਕਿ ਮੰਮੀ ਨੇ ਕਿਹਾ, ਬਾਕੀ ਮੈਂ ਸਭ ਸੰਭਾਲ ਲਵਾਂਗੀ। ਮੈਂ ਆਪਣੀ ਮਾਂ ਦੀ ਇਸ ਗੱਲ 'ਤੇ ਬਹੁਤ ਹੈਰਾਨ ਹੋਈ, ਬਾਕੀ ਸਭ ਕੀ ਸੰਭਾਲਣਾ, ਕੀ ਉਹ ਮੈਨੂੰ ਕੱਪੜੇ ਦੇਣ ਤੋਂ ਇਨਕਾਰ ਕਰ ਦੇਵੇਗੀ? ਮਾਂ ਨੇ ਕਿਹਾ, ਮਤਲਬ ਕਿਤੇ ਉਸ ਨੂੰ ਅਜੀਬ ਨਾ ਲੱਗੇ, ਬਸ ਮੈਂ ਉਸ ਨੂੰ ਸਮਝਾ ਦੇਵਾਂਗੀ। ਵੈਸੇ ਉਹ ਬਹੁਤ ਚੰਗੀ ਆ, ਹਰ ਗੱਲ ਆਸਾਨੀ ਨਾਲ ਮੰਨ ਜਾਂਦੀ ਆ। ਤੂੰ ਬਸ ਉਸਦੇ ਕੱਪੜੇ ਪਾ ਕੇ ਆਪਣੇ ਪਤੀ ਨਾਲ ਵਕਤ ਗੁਜ਼ਾਰੀਂ। ਮੈਂ ਕਿਹਾ, ਠੀਕ ਆ, ਤਾਂ ਕੋਈ ਦਿੱਕਤ ਨਹੀਂ। ਬਾਕੀ ਭਾਬੀ ਦੇ ਕੋਲ ਬਹੁਤ ਸੋਹਣੇ ਕੱਪੜੇ ਸੀ। ਮੈਂ ਉਹਨਾਂ ਨੂੰ ਇਹ ਕਹਿ ਦਿੱਤਾ ਕਿ ਮੈਨੂੰ ਤੁਹਾਡੇ ਕੱਪੜੇ ਚਾਹੀਦੇ ਆ। ਉਹਨਾਂ ਨੇ ਬਿਲਕੁਲ ਵੀ ਇਨਕਾਰ ਨਹੀਂ ਕੀਤਾ ਤੇ ਕਿਹਾ, ਅਲਮਾਰੀ ਦੇ ਤੇਰੇ ਸਾਹਮਣੇ ਆ, ਜੋ ਵੀ ਲੈਣਾ ਲੈ ਲਾ। ਪਰ ਮੈਨੂੰ ਤਾਂ ਪਤਾ ਸੀ ਕਿ ਜਦੋਂ ਮੈਂ ਰੋਜ਼-ਰੋਜ਼ ਕੱਪੜੇ ਮੰਗਣ ਦੇ ਲਈ ਆਵਾਂਗੀ ਤਾਂ ਉਹ ਜ਼ਰੂਰ ਇਨਕਾਰ ਕਰੇਗੀ। ਪਰ ਮੇਰੀ ਮਾਂ ਨੇ ਕਿਹਾ, ਉਹ ਬਾਕੀ ਸਭ ਕੁਝ ਖੁਦ ਸੰਭਾਲ ਲਵੇਗੀ। ਮੇਰੀ ਮਾਂ ਦਾ ਰਵੱਈਆ ਕਾਫੀ ਅਜੀਬ ਹੋ ਗਿਆ ਸੀ। ਉਹ ਮੇਰੀ ਭਾਬੀ ਦੇ ਨਾਲ ਕੋਈ ਗੱਲ ਕਰਦੀ ਰਹਿੰਦੀ ਸੀ। ਇੱਕ ਇੱਕ ਵਾਰ ਮੈਂ ਦੇਖਿਆ ਕਿ ਮਾਂ ਭਾਬੀ ਦੇ ਕਮਰੇ ਵਿੱਚ ਸੀ। ਮਾਂ ਤੇ ਭਾਬੀ ਲੜ ਰਹੀਆਂ ਸੀ, ਪਰ ਇਸ ਤਰ੍ਹਾਂ ਲੱਗਦਾ ਸੀ ਜਿਵੇਂ ਕਿਸੇ ਗੰਭੀਰ ਮੁੱਦੇ 'ਤੇ ਗੱਲ ਕਰ ਰਹੀਆਂ ਹੋਣ। ਜਦੋਂ ਮੈਂ ਅੰਦਰ ਗਈ ਤਾਂ ਦੋਨੋਂ ਚੁੱਪ ਹੋ ਗਈਆਂ। ਮੈਂ ਕਿਹਾ, ਕੀ ਗੱਲ ਆ? ਮੇਰੀ ਭਾਬੀ ਦੀਆਂ ਅੱਖਾਂ 'ਚ ਹੰਝੂ ਸੀ। ਮੇਰੀ ਮਾਂ ਨੇ ਕਿਹਾ, ਕੁਝ ਨਹੀਂ। ਅੱਜ ਪਹਿਲੀ ਵਾਰ ਮੈਂ ਇਸ ਨੂੰ ਝਿੜਕਿਆ ਤੇ ਇਹ ਗੁੱਸੇ ਹੋ ਗਈ। ਮੈਂ ਆਪਣੀ ਮਾਂ ਨੂੰ ਜਾਣਦੀ ਸੀ, ਔਲਾਦ ਆਪਣੀ ਮਾਂ ਨੂੰ ਜਾਣਦੀ ਹੁੰਦੀ ਆ। ਮਾਂ ਝੂਠ ਬੋਲ ਰਹੀ ਸੀ। ਮੇਰੀ ਭਾਬੀ ਵੀ ਨਜ਼ਰ ਨਹੀਂ ਮਿਲਾ ਰਹੀ ਸੀ। ਉਹ ਦੋਨੋਂ ਆਪਸ ਵਿੱਚ ਕੁਝ ਖਿਚੜੀ ਪਕਾ ਰਹੀਆਂ ਸੀ। ਮੈਨੂੰ ਇਸ ਦੇ ਬਾਰੇ ਬਿਲਕੁਲ ਵੀ ਪਤਾ ਨਹੀਂ ਸੀ। ਵੈਸੇ ਤਾਂ ਘਰ ਵਿੱਚ ਕੋਈ ਵੀ ਗੱਲ ਹੁੰਦੀ ਸੀ, ਮੇਰੀ ਮਾਂ ਮੈਨੂੰ ਜ਼ਰੂਰ ਦੱਸਦੀ ਸੀ। ਸਾਡੇ ਘਰ 'ਚ ਵੈਸੇ ਜ਼ਿਆਦਾ ਗੱਲਾਂ ਨਹੀਂ ਹੁੰਦੀਆਂ ਸੀ, ਕਿਉਂਕਿ ਮੇਰੀ ਭਾਬੀ ਵੀ ਕੰਮ ਕਰਨ ਲੱਗੀ ਰਹਿੰਦੀ ਸੀ। ਮੇਰੀ ਮਾਂ ਦੀ ਅਜਿਹੀ ਆਦਤ ਨਹੀਂ ਸੀ, ਪਰ ਅੱਜ ਕੱਲ੍ਹ ਕੁਝ ਜ਼ਰੂਰ ਚੱਲ ਰਿਹਾ ਸੀ। ਮੈਨੂੰ ਬਿਲਕੁਲ ਵੀ ਪਤਾ ਨਹੀਂ ਸੀ। ਮੈਂ ਆਪਣੀ ਭਾਬੀ ਤੋਂ ਜਦੋਂ ਸੂਟ ਮੰਗਣ ਜਾਂਦੀ ਤਾਂ ਉਹ ਮੈਨੂੰ ਦੇ ਦਿੰਦੀ, ਉਸ ਨੂੰ ਕੋਈ ਦਿੱਕਤ ਨਹੀਂ ਸੀ। ਮੇਰਾ ਪਤੀ ਵੀ ਮੇਰੀ ਬਹੁਤ ਤਾਰੀਫ ਕਰਦਾ ਤੇ ਕਹਿੰਦਾ, ਤੂੰ ਬਹੁਤ ਪਿਆਰੀ ਲੱਗ ਰਹੀ ਆ। ਮੈਂ ਉਸ ਨੂੰ ਦੱਸਿਆ ਕਿ ਇਹ ਸੂਟ ਮੇਰਾ ਨਹੀਂ, ਪਰ ਉਸਨੇ ਇਹ ਗੱਲ ਚੰਗੀ ਤਰ੍ਹਾਂ ਸੁਣ ਨਹੀਂ ਸੁਣੀ ਤੇ ਕਿਹਾ, ਜਿਹਦਾ ਵੀ ਆ, ਤੂੰ ਬਹੁਤ ਸੋਹਣੀ ਲੱਗਦੀ ਆ। ਮੈਂ ਅਗਲੇ ਦਿਨ ਉਹ ਸੂਟ ਵਾਪਸ ਕਰਕੇ ਆਉਂਦੀ। ਇੱਕ ਦਿਨ ਮੈਨੂੰ ਇੱਕ ਅਜੀਬ ਗੱਲ ਸੁਣਾਈ ਦਿੱਤੀ। ਮੇਰੀ ਭਾਬੀ ਮੇਰੀ ਮਾਂ ਨੂੰ ਕਹਿ ਰਹੀ ਸੀ ਕਿ ਮੇਰੇ ਜੋ ਗਹਿਣੇ ਤੁਹਾਡੇ ਕੋਲ ਪਏ ਆ, ਉਹ ਮੈਨੂੰ ਵਾਪਸ ਦੇ ਦਿਓ। ਮੇਰੀ ਭਾਬੀ ਨੇ ਆਪਣੇ ਗਹਿਣੇ ਮੇਰੀ ਮਾਂ ਦੇ ਕੋਲ ਰੱਖੇ ਹੋਏ ਸੀ। ਮਾਂ ਨੇ ਪੁੱਛਿਆ, ਤੂੰ ਕੀ ਕਰਨੇ ਆ? ਤਾਂ ਉਸ ਨੇ ਕਿਹਾ, ਜ਼ਰੂਰਤ ਆ ਮੈਨੂੰ। ਗਹਿਣੇ ਲੈ ਕੇ ਜਦੋਂ ਮੇਰੀ ਭਾਬੀ ਕਮਰੇ ਵਿੱਚੋਂ ਬਾਹਰ ਨਿਕਲੀ ਤਾਂ ਉਹ ਆਪਣੇ ਕਮਰੇ ਵਿੱਚ ਜਾ ਰਹੀ ਸੀ। ਉਸਨੇ ਮੈਨੂੰ ਨਮਸਤੇ ਕੀਤਾ ਤੇ ਆਪਣੇ ਕਮਰੇ ਵਿੱਚ ਚਲੀ ਗਈ। ਮੈਂ ਮਾਂ ਨੂੰ ਕਿਹਾ ਕਿ ਇਹ ਕੀ ਹੋ ਰਿਹਾ? ਮੇਰੀ ਮਾਂ ਨੇ ਕਿਹਾ, ਉਹਦੀਆਂ ਚੀਜ਼ਾਂ ਉਹਦੇ ਪੇਕਿਆਂ ਨੇ ਦਿੱਤੀਆਂ ਸੀ, ਜੇ ਉਹ ਲੈ ਕੇ ਜਾ ਰਹੀ ਆ ਤਾਂ ਇਸ ਵਿੱਚ ਕੀ ਹਰਜ ਆ? ਮੈਂ ਕਿਹਾ, ਕਿਉਂ, ਭਾਬੀ ਨੂੰ ਤੁਹਾਡੇ 'ਤੇ ਇਤਬਾਰ ਨਹੀਂ? ਮਾਂ ਨੇ ਕਿਹਾ, ਨਹੀਂ, ਅਜਿਹੀ ਕੋਈ ਗੱਲ ਨਹੀਂ, ਬਸ ਉਸਦੇ ਕੋਲ ਹੀ ਰਹਿਣ ਤਾਂ ਚੰਗਾ। ਕੱਲ੍ਹ ਨੂੰ ਮੈਂ ਮੈਥੋਂ ਗਵਾਚ ਗਏ ਤਾਂ ਫਿਰ ਸਵਾਲ ਜਵਾਬ ਕਰੇਗੀ, ਕਿਉਂਕਿ ਵੈਸੇ ਵੀ ਹੁਣ ਮੈਂ ਬੁੱਢੀ ਹੋ ਰਹੀ ਹਾਂ, ਮੈਨੂੰ ਯਾਦ ਨਹੀਂ ਰਹਿੰਦਾ ਕਿ ਕਿਹੜੀ ਚੀਜ਼ ਕਿੱਥੇ ਰੱਖੀ ਆ। ਮੈਂ ਹੈਰਾਨ ਸੀ ਕਿ ਮੇਰੀ ਮਾਂ ਮੇਰੀ ਭਾਬੀ ਦੀ ਹਰ ਗੱਲ ਮੰਨਦੀ ਸੀ ਤੇ ਉਹਦੇ ਖਿਲਾਫ ਇੱਕ ਵੀ ਸ਼ਬਦ ਨਹੀਂ ਸੁਣ ਸਕਦੀ ਸੀ। ਜੋ ਕਹਿੰਦੀ ਸੀ ਮਾਂ ਝੱਟ ਮੰਨ ਲੈਂਦੀ। ਇੱਕ ਦਿਨ ਮੈਂ ਘਰ ਆਈ ਤਾਂ ਭਾਬੀ ਘਰ 'ਚ ਨਹੀਂ ਸੀ। ਮਾਂ ਨੇ ਕਿਹਾ ਕਿ ਉਹ ਆਪਣੇ ਪੇਕੇ ਗਈ ਆ। ਜਦੋਂ ਮੈਂ ਦੁਬਾਰਾ ਘਰ ਆਈ, ਉਦੋਂ ਵੀ ਉਹ ਘਰ 'ਚ ਨਹੀਂ ਸੀ। ਮੈਂ ਕਿਹਾ, ਅੱਜ ਕੱਲ੍ਹ ਜ਼ਿਆਦਾ ਹੀ ਜਾਣਾ ਸ਼ੁਰੂ ਕਰ ਦਿੱਤਾ ਭਾਬੀ ਨੇ। ਭਾ ਤੁਸੀਂ ਤਾਂ ਭਾਬੀ ਨੂੰ ਬਹੁਤ ਢਿੱਲ ਦੇ ਰੱਖੀ ਆ। ਤਿੰਨ ਸਾਲ ਤੱਕ ਤਾਂ ਉਹ ਤੁਹਾਡੀ ਹਰ ਗੱਲ ਮੰਨਦੀ ਸੀ, ਤੁਹਾਡੇ ਪੁੱਛੇ ਬਿਨਾਂ ਕਿਤੇ ਨਹੀਂ ਜਾਂਦੀ ਸੀ। ਮੈਂ ਜਦੋਂ ਵੀ ਆਉਂਦੀ ਆ, ਉਹ ਘਰ 'ਚ ਮੌਜੂਦ ਨਹੀਂ ਹੁੰਦੀ। ਹੁਣ ਤੁਸੀਂ ਕਹਿ ਰਹੇ ਹੋ ਕਿ ਹੁਣ ਵੀ ਉਹ ਘਰ ਵਿੱਚ ਨਹੀਂ। ਤੂੰ ਆਪਣੇ ਲਈ ਖਾਣਾ ਬਣਾ ਲੈ ਤੇ ਮੈਨੂੰ ਵੀ ਖਵਾ ਦੇ। ਮੈਂ ਆਪਣੇ ਘਰੋਂ ਆਉਂਦੀ ਆਂ ਕਿ ਚਲੋ ਥੱਕੀ ਹਾਰੀ ਆਂ, ਭਾਬੀ ਮੇਰੀ ਸੇਵਾ ਕਰੇਗੀ। ਪਰ ਅੱਜ ਕੱਲ੍ਹ ਭਾਬੀ ਘਰ ਵਿੱਚ ਮਿਲਦੀ ਹੀ ਨਹੀਂ। ਤੁਸੀਂ ਵੀ ਉਸ ਨੂੰ ਮਨ੍ਹਾ ਨਹੀਂ ਕਰਦੇ। ਜਿਸ ਦਿਨ ਮੈਂ ਆਉਂਦੀ ਆਂ, ਉਸ ਦਿਨ ਤਾਂ ਉਹ ਰੋਕ ਲਿਆ ਕਰੋ। ਮੈਨੂੰ ਪਤਾ ਹੀ ਨਹੀਂ ਲੱਗਿਆ ਕਿ ਮੈਂ ਕਦੋਂ ਅਜਿਹੀ ਬਣ ਗਈ ਕਿ ਮੈਂ ਆਪਣੀ ਭਾਬੀ ਦੇ ਪਿੱਛੇ ਗੱਲਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ। ਜਦੋਂ ਮੇਰਾ ਵਿਆਹ ਹੋਇਆ ਸੀ, ਉਦੋਂ ਤੋਂ ਮੇਰੇ ਅੰਦਰ ਇੱਕ ਅਜੀਬ ਜਿਹੀ ਚੀਜ਼ ਆ ਗਈ। ਮੈਂ ਇਸੇ ਤਰ੍ਹਾਂ ਦੀਆਂ ਗੱਲਾਂ ਕਰਨ ਲੱਗ ਗਈ। ਮਾਂ ਦਾ ਕਹਿਣਾ ਸੀ ਕਿ ਮੈਂ ਉਸ 'ਤੇ ਜ਼ਿਆਦਾ ਪਾਬੰਦੀਆਂ ਨਹੀਂ ਲਗਾ ਸਕਦੀ, ਕਿਉਂਕਿ ਕਮਜ਼ੋਰੀ ਉਸ ਦੇ ਅੰਦਰ ਨਹੀਂ, ਮੇਰੇ ਬੇਟੇ ਦੇ ਅੰਦਰ ਆ। ਇਸ ਲਈ ਜੇ ਮੈਂ ਉਸ 'ਤੇ ਜ਼ਿਆਦਾ ਪਾਬੰਦੀਆਂ ਲਗਾਈਆਂ ਤਾਂ ਕੱਲ੍ਹ ਨੂੰ ਇਹ ਗੱਲ ਉਹ ਕਿਸੇ ਨੂੰ ਦੱਸ ਦੇਵੇਗੀ ਤਾਂ ਕੀ ਹੋਵੇਗਾ? ਮੈਂ ਕਿਹਾ, ਅੱਛਾ, ਭਾਬੀ ਅਜਿਹੀ ਆ, ਉਹ ਸਭ ਨੂੰ ਦੱਸ ਦੇਵੇਗੀ। ਮਾਂ ਨੇ ਕਿਹਾ, ਤੂੰ ਉਸ ਦੇ ਪਿੱਛੇ ਕਿਉਂ ਪੈ ਗਈ ਆਂ? ਤੂੰ ਆਪਣੀ ਗੱਲ ਕਰ। ਅਜੇ ਅਸੀਂ ਗੱਲਾਂ ਕਰ ਹੀ ਰਹੀਆਂ ਸੀ ਤਾਂ ਮੇਰਾ ਸਿਰ ਚਕਰਾਉਣ ਲੱਗ ਗਿਆ। ਮਾਂ ਨੇ ਮੈਨੂੰ ਸੰਭਾਲਿਆ ਤੇ ਬੈਠਣ ਨੂੰ ਕਿਹਾ ਤੇ ਪਾਣੀ ਪਿਆਇਆ। ਮੇਰੀ ਤਬੀਅਤ ਥੋੜ੍ਹੀ ਬੇਹਾਲ ਹੋ ਗਈ। ਮੈਂ ਬਹੁਤ ਖੁਸ਼ ਸੀ ਕਿ ਮੈਂ ਮਾਂ ਬਣਨ ਵਾਲੀ ਆਂ। ਮੇਰਾ ਪਤੀ ਵੀ ਇਸ ਖਬਰ ਤੋਂ ਖੁਸ਼ ਸੀ। ਵਾਪਸ ਆਉਂਦੇ ਮੇਰੀ ਮਾਂ ਨੇ ਮੈਨੂੰ ਮਠਿਆਈ ਦੇ ਨਾਲ ਸਹੁਰੇ ਘਰ ਭੇਜਿਆ। ਉੱਥੇ ਵੀ ਲੋਕ ਬਹੁਤ ਖੁਸ਼। ਜਦੋਂ ਇਹ ਖਬਰ ਮੈਂ ਆਪਣੀ ਭਾਬੀ ਨੂੰ ਸੁਣਾਈ ਤਾਂ ਉਹ ਵੀ ਦਿਲ ਤੋਂ ਖੁਸ਼ ਹੋ ਗਈ, ਪਰ ਦਿਲ ਵਿੱਚ ਇੱਕ ਅਜੀਬ ਜਿਹਾ ਫਿਕਰ ਸੀ। ਸੋਚਦੀ ਸੀ ਕਿ ਕਿਤੇ ਮੇਰੀ ਭਾਬੀ ਦੀ ਨਜ਼ਰ ਨਾ ਲੱਗ ਜਾਵੇ। ਇਹ ਨਹੀਂ ਸੀ ਕਿ ਭਾਬੀ ਮੇਰੀ ਖੁਸ਼ੀ ਤੋਂ ਜਲਣ ਕਰੇਗੀ, ਕਿਉਂਕਿ ਕਦੇ-ਕਦੇ ਅਣਜਾਣੇ ਵਿੱਚ ਹੀ ਨਜ਼ਰ ਲੱਗ ਜਾਂਦੀ ਆ। ਮੇਰੇ ਵਿਆਹ ਨੂੰ ਅਜੇ ਦੋ ਮਹੀਨੇ ਹੀ ਹੋਏ ਸੀ ਤੇ ਮੈਨੂੰ ਇੱਕ ਖੁਸ਼ਖਬਰੀ ਮਿਲ ਗਈ। ਪਰ ਭਾਬੀ ਦੇ ਵਿਆਹ ਨੂੰ ਚਾਰ ਸਾਲ ਹੋਣ ਵਾਲੇ ਸੀ, ਅਜੇ ਤੱਕ ਉਸ ਨੂੰ ਖੁਸ਼ੀ ਨਹੀਂ ਮਿਲੀ ਸੀ। ਇਸੇ ਤਰ੍ਹਾਂ ਦੇ ਇਨਸਾਨ ਦੇ ਦਿਲ ਤੋਂ ਹੌਂਕਾ ਨਿਕਲ ਜਾਂਦਾ। ਮੇਰੀ ਮਾਂ ਨੇ ਕਿਹਾ, ਮੇਰੀ ਭਾਬੀ ਅਜਿਹੀ ਨਹੀਂ। ਪਰ ਮੈਨੂੰ ਆਪਣੀ ਮਾਂ ਦੀਆਂ ਗੱਲਾਂ ਸਮਝ ਨਹੀਂ ਆਉਂਦੀਆਂ ਸੀ। ਕਦੇ ਉਹ ਭਾਬੀ ਦੇ ਬਾਰੇ ਕੁਝ ਕਹਿੰਦੀ ਤੇ ਕਦੇ ਕੁਝ, ਕਿ ਉਹ ਬਹੁਤ ਚੰਗੀ ਇਨਸਾਨ ਆ। ਮੈਂ ਬਿਲਕੁਲ ਉਲਝਣ ਵਿੱਚ ਸੀ। ਮੇਰੀ ਇੱਕ ਫਰੈਂਡ ਸੀ ਜਿਸ ਨਾਲ ਮੈਂ ਸਾਰੀਆਂ ਗੱਲਾਂ ਡਿਸਕਸ ਕਰਦੀ ਸੀ, ਕਿਉਂਕਿ ਆਪਣੀ ਮਾਂ ਜਾਂ ਭਾਬੀ ਨੂੰ ਇਹ ਕਹਿਣਾ ਮੁਮਕਿਨ ਨਹੀਂ ਸੀ। ਫਰੈਂਡ ਨੇ ਕਿਹਾ, ਸ਼ਾਇਦ ਤੇਰੀ ਮਾਂ ਤੇਰੀ ਭਾਬੀ ਦੀ ਸਾਈਡ ਇਸ ਲਈ ਲੈ ਰਹੀ ਆ ਕਿਉਂਕਿ ਤੇਰੇ ਭਰਾ 'ਚ ਕਮੀ ਆ। ਮੈਂ ਕਿਹਾ, ਕਮੀ ਤਾਂ ਹੈ ਤਾਂ ਉਹ ਚਲੀ ਜਾਵੇ ਭਰਾ ਨੂੰ ਛੱਡ ਕੇ, ਆਪਣਾ ਨੁਕਸਾਨ ਕਿਉਂ ਕਰੇਗੀ? ਫਿਰ ਉਸ ਦੇ ਨਾਲ ਵਿਆਹ ਕੌਣ ਕਰਵਾਵੇਗਾ? ਡਾਕਟਰ ਨੇ ਮੈਨੂੰ ਸ਼ੁਰੂ ਤੋਂ ਹੀ ਕੁਝ ਦਵਾਈਆਂ ਦਿੱਤੀਆਂ ਸੀ, ਕਿਹਾ ਸੀ ਕਿ ਇਹਨਾਂ ਨੂੰ ਸਮੇਂ ਸਿਰ ਜ਼ਰੂਰ ਲੈਣਾ ਤਾਂ ਕਿ ਮੇਰੀ ਸਿਹਤ ਅਤੇ ਬੱਚੇ ਦੀ ਸਿਹਤ ਠੀਕ ਰਵੇ। ਇੱਕ ਦਿਨ ਮੈਂ ਭਾਬੀ ਦੇ ਸੂਟ ਲੈਣ ਦੇ ਲਈ ਉਹਦੇ ਕਮਰੇ 'ਚ ਗਈ। ਉਸ ਦੇ ਸਾਈਡ ਟੇਬਲ 'ਤੇ ਕੁਝ ਦਵਾਈਆਂ ਰੱਖੀਆਂ ਸੀ। ਉਸ ਦਵਾਈਆਂ ਨੂੰ ਦੇਖ ਕੇ ਮੇਰੇ ਹੋਸ਼ ਉੱਡ ਗਏ। ਇਹ ਤਾਂ ਉਹੀ ਦਵਾਈ ਸੀ ਜੋ ਡਾਕਟਰ ਨੇ ਮੈਨੂੰ ਦਿੱਤੀ ਸੀ। ਪਰ ਭਾਬੀ ਇਹ ਦਵਾਈਆਂ ਕਿਉਂ ਲੈ ਰਹੀ ਸੀ? ਕੀ ਉਹ ਵੀ ਪ੍ਰੈਗਨੈਂਟ ਸੀ?
ਪਰ ਡਾਕਟਰ ਨੇ ਮੇਰੇ ਭਰਾ ਨੂੰ ਤਾਂ ਇਹੀ ਕਿਹਾ ਸੀ ਕਿ ਉਹ ਕਦੇ ਬਾਪ ਨਹੀਂ ਬਣ ਸਕਦਾ। ਇਹ ਸਭ ਕੁਝ ਕੀ ਸੀ? ਇਹ ਦਵਾਈਆਂ ਇੱਥੇ ਕਿਉਂ ਪਈਆਂ ਸੀ? ਇਹਦਾ ਮਤਲਬ ਮੇਰੀ ਮਾਂ ਇਸ ਬਾਰੇ ਜਾਣਦੀ ਸੀ ਜਾਂ ਨਹੀਂ? ਉਹ ਇਹਨਾਂ ਦਵਾਈਆਂ ਨੂੰ ਇਸੇ ਤਰ੍ਹਾਂ ਖੁੱਲ੍ਹੇਆਮ ਰੱਖਦੀ ਆ। ਪਰ ਇਹ ਕੀ ਹੋ ਰਿਹਾ? ਮੇਰੀ ਭਾਬੀ ਦੀ ਗੋਦ ਵਿੱਚ ਕਿਸ ਦਾ ਬੱਚਾ ਸੀ? ਮੈਂ ਬਹੁਤ ਜ਼ਿਆਦਾ ਪਰੇਸ਼ਾਨ ਹੋ ਗਈ। ਮੈਂ ਉਸ ਦੇ ਕੱਪੜੇ ਦੇਖੇ ਤਾਂ ਉਹਨੇ ਉਹਨਾਂ ਨੇ ਆਪਣੇ ਲਈ ਕੁਝ ਕੱਪੜੇ ਕੱਟ ਕੇ ਰੱਖੇ ਹੋਏ ਸੀ, ਕਿਉਂਕਿ ਜਦੋਂ ਮੈਂ ਉਹਨਾਂ ਦੇ ਕਮਰੇ 'ਚ ਜਾਂਦੀ ਸੀ, ਆਰਾਮ ਨਾਲ ਅਲਮਾਰੀ ਖੋਲ੍ਹ ਲੈਂਦੀ ਸੀ, ਆਪਣੀ ਪਸੰਦ ਦੇ ਕੱਪੜੇ ਕੱਢ ਲੈਂਦੀ ਸੀ। ਇਹ ਕੱਪੜੇ ਉਹਨਾਂ ਨੇ ਆਪਣੇ ਸਾਈਜ਼ ਤੋਂ ਥੋੜ੍ਹੇ ਜ਼ਿਆਦਾ ਵੱਡੇ ਕੱਟੇ ਹੋਏ ਸੀ, ਜਿਹੜੇ ਕੱਪੜੇ ਉਹਨਾਂ ਨੂੰ ਬਾਅਦ ਵਿੱਚ ਪਾਉਣ ਦੀ ਜ਼ਰੂਰਤ ਪੈਣੀ ਸੀ। ਜਦੋਂ ਉਹਨਾਂ ਦਾ ਪੇਟ ਬਾਹਰ ਨਿਕਲ ਆਉਣਾ ਸੀ ਤਾਂ ਉਹਨਾਂ ਨੇ ਖੁੱਲ੍ਹੇ ਕੱਪੜੇ ਪਾਉਣੇ ਸੀ। ਇਸ ਦਾ ਮਤਲਬ ਕਿ ਮਾਮਲਾ ਗੰਭੀਰ ਸੀ। ਮੈਂ ਆਪਣੀ ਮਾਂ ਨੂੰ ਇਹ ਗੱਲ ਨਹੀਂ ਦੱਸੀ। ਮੈਂ ਇਸ ਬਾਰੇ ਪਤਾ ਕਰਨਾ ਸੀ। ਮੈਂ ਆਪਣੀ ਫਰੈਂਡ ਨੂੰ ਦੱਸਿਆ ਤਾਂ ਉਸਨੇ ਮੈਨੂੰ ਇੱਕ ਅਜੀਬ ਜਿਹੀ ਗੱਲ ਦੱਸ ਦਿੱਤੀ। ਉਸ ਦਾ ਕਹਿਣਾ ਸੀ ਕਿ ਤੇਰੀ ਮਾਂ ਤੈਨੂੰ ਤੇਰੀ ਭਾਬੀ ਦੇ ਕੱਪੜੇ ਪਾਉਣ ਲਈ ਕਿਉਂ ਕਹਿੰਦੀ ਆ? ਜੇ ਤੇਰੀ ਮਾਂ ਨੂੰ ਤੇਰਾ ਫਿਕਰ ਹੁੰਦਾ ਤਾਂ ਤੈਨੂੰ ਜ਼ਿਆਦਾ ਸੋਹਣੇ ਕੱਪੜੇ ਵੀ ਦੇ ਸਕਦੀ ਸੀ। ਤੁਸੀਂ ਗਰੀਬ ਤਾਂ ਨਹੀਂ ਹੋ? ਕਿਤੇ ਇਹ ਤਾਂ ਨਹੀਂ ਕਿ ਕਿਸੇ ਦਿਨ ਤੇਰੀ ਮਾਂ ਨੇ ਤੇਰੇ ਪਤੀ ਨੂੰ ਤੇਰੀ ਭਾਬੀ ਦੇ ਕੋਲ ਭੇਜ ਦਿੱਤਾ ਹੋਵੇ ਤੇ ਉਸਨੇ ਉਹਨਾਂ ਕੱਪੜਿਆਂ 'ਚ ਦੇਖ ਕੇ ਸਮਝਿਆ ਹੋਵੇ ਕਿ ਉਹ ਉਸਦੀ ਪਤਨੀ ਆ ਤੇ ਤੇਰੀ ਭਾਬੀ ਦੀ ਗੋਦ ਵਿੱਚ ਤੇਰੇ ਪਤੀ ਦਾ ਬੱਚਾ ਹੋਵੇ। ਇਹ ਸੁਣ ਕੇ ਮੈਂ ਹੈਰਾਨ ਰਹਿ ਗਈ। ਇਹ ਗੱਲ ਬਹੁਤ ਅਜੀਬ ਸੀ। ਅਜਿਹਾ ਤਾਂ ਬਿਲਕੁਲ ਵੀ ਨਹੀਂ ਹੋਣਾ ਚਾਹੀਦਾ, ਪਰ ਹਾਲਾਤ ਤਾਂ ਇਹੀ ਇਸ਼ਾਰਾ ਕਰ ਰਹੇ ਸੀ। ਮੇਰੀ ਫਰੈਂਡ ਨਾਲ ਇਸ ਮੁੱਦੇ 'ਤੇ ਗੱਲ ਹੋਈ ਤੇ ਆਖਰ ਮੈਂ ਇਸ ਨਤੀਜੇ 'ਤੇ ਪਹੁੰਚ ਗਈ ਕਿ ਸ਼ਾਇਦ ਆਪਣੇ ਬੇਟੇ ਦੀ ਇੱਜ਼ਤ ਬਚਾਉਣ ਲਈ ਮੇਰੀ ਮਾਂ ਨੇ ਸਭ ਕੁਝ ਕਰਵਾਇਆ, ਕਿਉਂਕਿ ਜੇ ਭਾਬੀ ਦੀ ਗੋਦ ਵਿੱਚ ਮੇਰੇ ਭਰਾ ਦਾ ਹੀ ਬੱਚਾ ਤਾਂ ਫਿਰ ਅਜੇ ਤੱਕ ਇਹ ਗੱਲ ਮੈਨੂੰ ਕਿਉਂ ਨਹੀਂ ਦੱਸੀ ਗਈ? ਇਹ ਤਾਂ ਬਹੁਤ ਜ਼ਿਆਦਾ ਖੁਸ਼ੀ ਵਾਲੀ ਗੱਲ ਸੀ। ਇਹ ਗੱਲ ਤਾਂ ਸਭ ਤੋਂ ਪਹਿਲਾਂ ਮੇਰੀ ਮਾਂ ਨੇ ਮੈਨੂੰ ਦੱਸ ਦੇਣੀ ਸੀ। ਆਖਰ ਚਾਰ ਸਾਲ ਦੇ ਬਾਅਦ ਉਹਨਾਂ ਦੇ ਘਰ ਔਲਾਦ ਹੋ ਰਹੀ ਸੀ। ਮੈਂ ਤਾਂ ਇਹ ਸੋਚ-ਸੋਚ ਕੇ ਪਾਗਲ ਹੋ ਰਹੀ ਸੀ ਕਿ ਜੇ ਇਹ ਸੱਚ ਆ ਤਾਂ ਫਿਰ ਇਹ ਬਹੁਤ ਵੱਡੀ ਗੱਲ ਆ। ਮੇਰੀ ਮਾਂ ਇਹ ਸਭ ਕਰ ਰਹੀ ਸਕਦੀ ਸੀ ਕਿਉਂਕਿ ਮੇਰੇ ਭਰਾ ਨਾਲ ਉਸਨੂੰ ਬਹੁਤ ਪਿਆਰ ਸੀ। ਉਹ ਹਮੇਸ਼ਾ ਇਹੀ ਕਹਿੰਦੀ ਸੀ ਕਿ ਅਸੀਂ ਇਸ ਦੇ ਲਈ ਕੁਝ ਨਹੀਂ ਕੀਤਾ, ਇਸ ਨੇ ਸਾਰੀ ਜ਼ਿੰਦਗੀ ਸਾਡੇ ਲਈ ਬਹੁਤ ਕੁਝ ਕੀਤਾ। ਸ਼ਾਇਦ ਉਸ ਦੀ ਇੱਜ਼ਤ ਬਚਾਉਣ ਦੇ ਲਈ ਉਹ ਇਸ ਮੁਕਾਮ ਤੱਕ ਚਲੀ ਗਈ। ਪਰ ਕੀ ਮੈਂ ਇੰਨੀ ਬੇਫਿਕਰ ਸੀ ਕਿ ਮੇਰੀ ਭਾਬੀ ਇਸ ਗੱਲ ਗੱਲ ਕੰਮ ਲਈ ਮੰਨ ਗਈ? ਪਰ ਉਹ ਕਿਉਂ ਨਾ ਮੰਨਦੀ? ਉਸਨੇ ਤਾਂ ਲੋਕਾਂ ਦੀਆਂ ਬਹੁਤ ਗੱਲਾਂ ਸੁਣੀਆਂ ਸੀ। ਅੱਜ ਕੱਲ੍ਹ ਮੇਰੀ ਮਾਂ ਤੇ ਮੇਰੀ ਭਾਬੀ ਕੋਈ ਨਾ ਕੋਈ ਗੱਲ ਕਰਦੀਆਂ ਹੀ ਰਹਿੰਦੀਆਂ ਸੀ। ਸ਼ਾਇਦ ਇਹੀ ਸਭ ਕੁਝ ਚੱਲ ਰਿਹਾ ਸੀ। ਮੈਂ ਪੂਰਾ ਦਿਨ ਇਸ ਬਾਰੇ ਸੋਚਦੀ ਰਹੀ। ਸਾਡੇ ਘਰ ਮਹਿਮਾਨ ਆ ਗਏ। ਮੇਰੇ ਪਤੀ ਨੇ ਕਿਹਾ ਕਿ ਅੱਜ ਤੂੰ ਆਪਣੇ ਘਰ ਨਹੀਂ ਜਾਣਾ, ਘਰ ਵਿੱਚ ਮਹਿਮਾਨ ਆਏ ਆ। ਪਤਾ ਨਹੀਂ ਮੈਂ ਇਹ ਦੋ ਤਿੰਨ ਦਿਨ ਕਿਵੇਂ ਗੁਜ਼ਾਰੇ। ਤੀਜੇ ਦਿਨ ਮੈਂ ਆਪਣੀ ਮਾਂ ਦੇ ਘਰ ਚਲੀ ਗਈ। ਪਹਿਲਾਂ ਤਾਂ ਮੈਂ ਉਹਨਾਂ ਨੂੰ ਗੱਲਾਂ-ਗੱਲਾਂ 'ਚ ਦੱਸਿਆ ਕਿ ਮੈਨੂੰ ਪਤਾ ਭਾਬੀ ਪ੍ਰੈਗਨੈਂਟ ਆ।
ਹੁਣ ਤੁਸੀਂ ਮੈਨੂੰ ਇਹ ਦੱਸੋ ਕਿ ਬੱਚਾ ਕਿਸ ਦਾ? ਮੇਰੀ ਮਾਂ ਘਬਰਾ ਗਈ, ਪਰ ਫਿਰ ਵੀ ਇਸ ਤਰ੍ਹਾਂ ਪੇਸ਼ ਆਉਣ ਦੀ ਕੋਸ਼ਿਸ਼ ਕਰ ਰਹੀ ਸੀ ਕਿ ਸਭ ਕੁਝ ਠੀਕ ਆ। ਮੈਂ ਮਾਂ ਨੂੰ ਕਹਿਣ ਲੱਗੀ ਕਿ ਕਿਸ ਦਾ ਬੱਚਾ ਹੋਵੇਗਾ? ਤੇਰੇ ਭਰਾ ਦਾ ਬੱਚਾ। ਮੈਂ ਕਿਹਾ, ਪਰ ਤੁਸੀਂ ਤਾਂ ਕਿਹਾ ਸੀ ਭਰਾ ਕਦੇ ਪਿਓ ਨਹੀਂ ਬਣ ਸਕਦਾ, ਉਹਦਾ ਬੱਚਾ ਕਿਵੇਂ ਹੋ ਗਿਆ? ਮੇਰੀ ਮਾਂ ਨੇ ਕਿਹਾ, ਰੱਬ ਦੀ ਕਿਰਪਾ ਹੋ ਗਈ, ਰੱਬ ਚਾਹਵੇ ਤਾਂ ਕੀ ਨਹੀਂ ਹੋ ਸਕਦਾ। ਡਾਕਟਰ ਰੱਬ ਥੋੜ੍ਹੀ ਹੁੰਦੇ ਆ ਜੋ ਉਹਨਾਂ ਦੀਆਂ ਗੱਲਾਂ 'ਤੇ ਅੱਖਾਂ ਬੰਦ ਕਰਕੇ ਯਕੀਨ ਕਰਨ ਲੱਗੇ। ਬਹੁਤ ਸਾਰੇ ਬਹੁਤ ਖੁਸ਼ ਸੀ, ਹੈਰਾਨ ਵੀ ਸੀ, ਪਰ ਇਹ ਗੱਲ ਅਜੇ ਵੀ ਬਹੁਤ ਅਜੀਬ ਲੱਗ ਰਹੀ ਸੀ। ਜਦੋਂ ਸਮੇਂ ਸਿਰ ਔਲਾਦ ਨਾ ਹੋਈ ਹੋਵੇ ਤਾਂ ਅਚਾਨਕ ਅਜਿਹਾ ਹੋ ਜਾਵੇ ਜਿਵੇਂ ਸਭ ਕੁਝ ਬਿਲਕੁਲ ਠੀਕ ਆ, ਪਰ ਇਹ ਕਿਵੇਂ ਹੋ ਸਕਦਾ? ਜਿਸ ਨੂੰ ਵੀ ਦੱਸਦੀ, ਉਸਨੇ ਮੂੰਹ ਪਾੜ ਕੇ ਗੱਲਾਂ ਹੀ ਕਰਨੀਆਂ ਸੀ। ਲੋਕ ਕਿੱਥੇ ਖੁਸ਼ ਹੁੰਦੇ ਆ, ਕਿਸੇ ਦੇ ਨਾਲ ਚੰਗਾ ਹੋਵੇ ਜਾਂ ਬੁਰਾ ਹੋਵੇ, ਉਹਨਾਂ ਨੇ ਤਾਂ ਸਿਰਫ਼ ਗੱਲਾਂ ਕਰਨੀਆਂ ਹੁੰਦੀਆਂ। ਉਹ ਤਾਂ ਸਾਡਾ ਦਿਲ ਸਾੜਦੇ ਆ ਤੇ ਅਸੀਂ ਸੁਣਦੇ ਰਹਿੰਦੇ ਆਂ। ਮੈਂ ਕਿਹਾ, ਜੇ ਅਜਿਹੀ ਗੱਲ ਸੀ ਤਾਂ ਤੁਸੀਂ ਅਜੇ ਤੱਕ ਮੈਨੂੰ ਕਿਉਂ ਨਹੀਂ ਦੱਸੀ? ਭਾਬੀ ਨੂੰ ਦੇਖ ਕੇ ਲੱਗਦਾ ਕਿ ਉਹਦਾ ਤੀਜਾ ਮਹੀਨਾ ਚੱਲ ਰਿਹਾ। ਫਿਰ ਤੁਸੀਂ ਮੈਨੂੰ ਕਿਉਂ ਨਹੀਂ ਦੱਸਿਆ? ਕੀ ਮੈਂ ਗੁੱਸੇ ਹੁੰਦੀ? ਮੈਂ ਵੀ ਖੁਦ ਮਾਂ ਬਣਨ ਵਾਲੀ ਆਂ, ਮੈਨੂੰ ਵੀ ਖੁਸ਼ੀ ਹੋਣੀ ਸੀ। ਮੇਰੀ ਮਾਂ ਬੋਲੀ ਕਿ ਇਹ ਸਭ ਕੁਝ ਇੰਨਾ ਸਿੱਧਾ ਨਹੀਂ, ਮੇਰੀ ਗੱਲ ਦਾ ਯਕੀਨ ਕਰ, ਜੋ ਤੂੰ ਸਮਝ ਰਹੀ ਆਂ ਅਜਿਹਾ ਕੁਝ ਵੀ ਨਹੀਂ। ਮੇਰੀ ਮਾਂ ਮੈਨੂੰ ਪਹਿਲਾਂ ਨਾਲੋਂ ਜ਼ਿਆਦਾ ਸਮਝਾਉਣ ਦੀ ਕੋਸ਼ਿਸ਼ ਕਰਨ ਲੱਗੀ, ਜਦ ਕਿ ਮੈਂ ਉਸ ਨੂੰ ਨਹੀਂ ਦੱਸਿਆ ਸੀ ਕਿ ਮੇਰੇ ਦਿਲ ਵਿੱਚ ਕੀ ਚੱਲ ਰਿਹਾ। ਫਿਰ ਮੈਂ ਦੱਸ ਦਿੱਤਾ। ਮੈਂ ਕਿਹਾ, ਤੁਸੀਂ ਕੋਈ ਨਾ ਕੋਈ ਚੱਕਰ ਚਲਾਇਆ ਆਪਣੇ ਬੇਟੇ ਦੇ ਲਈ, ਤੁਸੀਂ ਆਪਣਾ ਹੀ ਘਰ 'ਤੇ ਡਾਕਾ ਮਾਰ ਲਿਆ, ਮੇਰੇ ਪਤੀ ਨੂੰ ਇਸਤੇਮਾਲ ਕੀਤਾ। ਮੈਨੂੰ ਤਾਂ ਲੱਗਦਾ ਕਿ ਮੇਰੇ ਪਤੀ ਨੂੰ ਵੀ ਇਸ ਗੱਲ ਦਾ ਪਤਾ ਨਹੀਂ। ਤੁਸੀਂ ਤਾਂ ਭਾਬੀ ਦੇ ਗੁਲਾਮ ਹੋ ਗਏ। ਜੇ ਉਹ ਕਾਲੇ ਨੂੰ ਚਿੱਟਾ ਕਹੇਗੀ ਤਾਂ ਤੁਸੀਂ ਚਿੱਟਾ ਹੀ ਕਹੋਗੇ, ਜੇ ਉਹ ਕਹੇਗੀ ਕਾਂ ਕਾਲਾ ਨਹੀਂ ਚਿੱਟਾ ਤਾਂ ਤੁਸੀਂ ਉਸ ਦੀ ਗੱਲ ਮੰਨ ਲਵੋਗੇ। ਤੁਸੀਂ ਦੋਨੋਂ ਮਿਲ ਕੇ ਗਲਤ ਕੰਮ ਕਰ ਰਹੀਆਂ। ਉਹ ਦਿਨ ਮੈਂ ਭਾਬੀ ਦੇ ਖਿਲਾਫ ਬੋਲ ਦਿੱਤਾ ਤਾਂ ਤੁਸੀਂ ਮੇਰੇ ਮੂੰਹ 'ਤੇ ਥੱਪੜ ਮਾਰਿਆ। ਤੁਹਾਨੂੰ ਕੀ ਲੱਗਦਾ ਕਿ ਭਾਬੀ ਦੇ ਨਾਲ ਕੀ ਕਰਨਾ ਚਾਹੀਦਾ? ਭਰਾ ਨੂੰ ਇਸ ਬਾਰੇ ਕੁਝ ਵੀ ਪਤਾ ਨਹੀਂ ਹੋਵੇਗਾ। ਮੈਂ ਉਹਨਾਂ ਨੂੰ ਜ਼ਰੂਰ ਦੱਸਾਂਗੀ ਤੇ ਅੱਜ ਹੀ ਦੱਸਾਂਗੀ। ਮੈਂ ਘਰ 'ਚ ਹੰਗਾਮਾ ਸ਼ੁਰੂ ਕਰ ਦਿੱਤਾ। ਮੇਰੀ ਮਾਂ ਵੀ ਪਰੇਸ਼ਾਨ ਹੋ ਗਈ ਤੇ ਮੇਰੀ ਭਾਬੀ ਨੇ ਵੀ ਇਹ ਸਭ ਕੁਝ ਸੁਣ ਲਿਆ। ਮੇਰੀ ਮਾਂ ਨੇ ਮੈਨੂੰ ਕਿਹਾ ਕਿ ਅਸੀਂ ਤੈਨੂੰ ਸਭ ਕੁਝ ਦੱਸਦੇ ਆਂ, ਰੱਬ ਦੇ ਵਾਸਤੇ ਆਪਣੀ ਜ਼ੁਬਾਨ ਬੰਦ ਕਰ, ਨਹੀਂ ਤਾਂ ਕੋਈ ਸੁਣ ਲਵੇਗਾ। ਮੈਂ ਪੂਰੇ ਗੁੱਸੇ 'ਚ ਸੀ। ਭਾਬੀ ਨੂੰ ਇਸ ਤਰ੍ਹਾਂ ਦੇਖ ਰਹੀ ਸੀ ਜਿਵੇਂ ਉਹ ਮੇਰੀ ਦੁਸ਼ਮਣ ਹੋਵੇ, ਮੈਂ ਉਸ ਨੂੰ ਜਾਨ ਤੋਂ ਮਾਰ ਦੇਵਾਂ। ਮੇਰੇ ਚਿਹਰੇ 'ਤੇ ਨਫ਼ਰਤ ਸੀ, ਮੇਰੇ ਲਹਿਜੇ ਵਿੱਚ ਬਹੁਤ ਜ਼ਿਆਦਾ ਜ਼ਹਿਰ ਸੀ। ਅੱਜ ਵਾਕਈ ਉਹ ਸਭ ਕੁਝ ਹੋ ਚੁੱਕਿਆ ਸੀ ਜੋ ਮੈਂ ਸੋਚ ਰਹੀ ਸੀ। ਫਿਰ ਉਹਨਾਂ ਦੋਹਾਂ ਔਰਤਾਂ ਨੇ ਮਿਲ ਕੇ ਬਹੁਤ ਵੱਡੀ ਕਿਆਮਤ ਲਿਆ ਦਿੱਤੀ। ਸ਼ਾਇਦ ਮੇਰੇ ਕੋਲ ਚੁੱਪ ਰਹਿਣ ਤੋਂ ਇਲਾਵਾ ਕੋਈ ਚਾਰਾ ਨਹੀਂ ਸੀ, ਪਰ ਮੈਂ ਪਤਾ ਜ਼ਰੂਰ ਕਰਨਾ ਸੀ ਉਹਨਾਂ ਨੇ ਕੀਤਾ ਕੀ ਆ। ਫਿਰ ਮੇਰੀ ਭਾਬੀ ਨੇ ਮੈਨੂੰ ਦੱਸਿਆ ਕਿ ਉਹ ਇੱਕ ਡਾਕਟਰ ਦੇ ਕੋਲ ਗਈ ਸੀ। ਉਸ ਨੇ ਮੈਨੂੰ ਇੱਕ ਇਲਾਜ ਦੇ ਤਰੀਕੇ ਬਾਰੇ ਦੱਸਿਆ, ਜਿਸ ਨੂੰ ਆਈ ਵੀ ਐਫ ਜਾਣੀ ਕਿ ਟੈਸਟ ਟਿਊਬ ਬੇਬੀ ਕਿਹਾ ਜਾਂਦਾ। ਡਾਕਟਰ ਨੇ ਕਿਹਾ ਕਿ ਤੇਰੇ ਕੇਸ ਵਿੱਚ ਚਾਂਸ ਬਹੁਤ ਥੋੜ੍ਹੇ ਆ, ਪਰ ਜੇ ਤੂੰ ਇਹ ਚਾਂਸ ਲੈਣਾ ਚਾਹਵੇਂ ਤਾਂ ਲੈ ਸਕਦੀ ਆਂ। ਇਸ ਦੇ ਲਈ ਬਹੁਤ ਜ਼ਿਆਦਾ ਪੈਸੇ ਲੱਗਣਗੇ। ਇਸ ਲਈ ਮੈਂ ਆਪਣੇ ਗਹਿਣੇ ਵੇਚ ਦਿੱਤੇ। ਮੈਂ ਆਪਣੇ ਪਤੀ ਨੂੰ ਵੀ ਮਨਾ ਲਿਆ। ਮੈਂ ਆਪਣੇ ਪਤੀ ਨੂੰ ਇਹ ਨਹੀਂ ਕਿਹਾ ਕਿ ਉਹ ਕਦੇ ਪਿਓ ਨਹੀਂ ਬਣ ਸਕਦਾ। ਉਸ ਨੂੰ ਕਿਹਾ ਕਿ ਥੋੜ੍ਹੀ ਬਹੁਤ ਪ੍ਰੋਬਲਮ ਆ। ਮੈਂ ਉੱਥੇ ਹੀ ਜਾਂਦੀ ਸੀ, ਕਿਉਂਕਿ ਮੈਨੂੰ ਰੋਜ਼ ਇੰਜੈਕਸ਼ਨ ਲੱਗਦੇ ਸੀ। ਇਸ ਲਈ ਮੈਂ ਘਰ ਵਿੱਚ ਨਹੀਂ ਹੁੰਦੀ ਸੀ। ਮੇਰੀ ਸੱਸ ਜਾਣੀ ਕਿ ਤੇਰੀ ਮਾਂ ਨੇ ਮੇਰਾ ਪੂਰਾ ਸਾਥ ਦਿੱਤਾ। ਇਸ ਗੱਲ ਦੇ ਲਈ ਹਮੇਸ਼ਾ ਮੈਂ ਉਹਨਾਂ ਦੀ ਸ਼ੁਕਰਗੁਜ਼ਾਰ ਰਹਾਂਗੀ, ਕਿਉਂਕਿ ਲੋਕ ਇਸ ਤਰੀਕੇ ਵਾਲੇ ਇਲਾਜ ਨੂੰ ਗਲਤ ਸਮਝਦੇ ਆ। ਉਹ ਕਹਿੰਦੇ ਆ ਕਿ ਔਰਤ ਦੇ ਜਿਸਮ ਵਿੱਚ ਬੇਗਾਨਾ ਪ੍ਰੈਗਨੈਂਸੀ ਜਾਂਦਾ ਪਾ ਦਿੱਤਾ ਜਾਂਦਾ, ਪਰ ਅਜਿਹਾ ਨਹੀਂ। ਮੈਨੂੰ ਡਾਕਟਰ ਨੇ ਯਕੀਨ ਦਿਵਾਇਆ। ਮੈਨੂੰ ਕਿਹਾ ਕਿ ਜਦੋਂ ਤੱਕ ਮੇਰਾ ਪ੍ਰੈਗਨੈਂਸੀ ਚਾਰ ਮਹੀਨੇ ਦਾ ਨਹੀਂ ਹੋ ਜਾਂਦਾ, ਮੈਂ ਇਹ ਗੱਲ ਕਿਸੇ ਨੂੰ ਨਹੀਂ ਦੱਸਣੀ ਅਤੇ ਨਹੀਂ ਤਾਂ ਨਜ਼ਰ ਲੱਗ ਸਕਦੀ ਆ, ਮਾਮਲਾ ਖਰਾਬ ਹੋ ਸਕਦਾ। ਇਸ ਲਈ ਇਹ ਗੱਲ ਤੈਨੂੰ ਨਹੀਂ ਦੱਸੀ ਗਈ। ਰੱਬ ਦਾ ਸ਼ੁਕਰ ਆ, ਮੇਰਾ ਪੰਜਵਾਂ ਮਹੀਨਾ ਚੱਲ ਰਿਹਾ, ਮੈਂ ਪ੍ਰੈਗਨੈਂਟ ਆ। ਮੈਨੂੰ ਡਾਕਟਰ ਨੇ ਦੱਸਿਆ ਕਿ ਮੈਂ ਦੋ ਬੱਚਿਆਂ ਨੂੰ ਜਨਮ ਦੇਵਾਂਗੀ। ਇਹ ਬੱਚੇ ਮੇਰੇ ਪਤੀ ਦੇ ਆ। ਅਸੀਂ ਤੈਨੂੰ ਖੁਦ ਦੱਸਣ ਵਾਲੇ ਸੀ, ਪਰ ਤੂੰ ਪਤਾ ਨਹੀਂ ਕੀ ਕੀ ਸੋਚ ਲਿਆ। ਇਹ ਸੁਣ ਕੇ ਮੈਂ ਹੈਰਾਨ ਰਹਿ ਗਈ, ਕਿਉਂਕਿ ਮੈਨੂੰ ਇਸ ਬਾਰੇ ਪਤਾ ਸੀ। ਮੈਂ ਵੀ ਇਸ ਤਰੀਕੇ ਦੇ ਇਲਾਜ ਬਾਰੇ ਪੜ੍ਹਿਆ ਸੀ, ਪਰ ਸਾਡੇ ਸਮਾਜ ਵਿੱਚ ਇਸ ਚੀਜ਼ ਨੂੰ ਚੰਗਾ ਨਹੀਂ ਸਮਝਿਆ ਜਾਂਦਾ। ਇਸ ਲਈ ਸ਼ਾਇਦ ਇਹ ਸਭ ਕੁਝ ਚੋਰੀ-ਚੋਰੀ ਕੀਤਾ ਗਿਆ। ਭਾਬੀ ਨੇ ਆਪਣੇ ਗਹਿਣੇ ਤੱਕ ਕੁਰਬਾਨ ਕਰ ਦਿੱਤੇ। ਮੈਨੂੰ ਬਹੁਤ ਸ਼ਰਮਿੰਦਗੀ ਮਹਿਸੂਸ ਹੋਈ। ਮੈਂ ਮਾਂ ਤੋਂ ਮਾਫ਼ੀ ਮੰਗੀ। ਮੈਂ ਕਿਹਾ, ਮੈਨੂੰ ਮਾਫ਼ ਕਰ ਦਿਓ, ਪਤਾ ਨਹੀਂ ਮੈਂ ਕਿਸ ਗੱਲ ਨੂੰ ਕਿਸ ਗੱਲ ਨਾਲ ਜੋੜ ਦਿੱਤਾ। ਅਜੀਬ ਕਿਸਮ ਦੀਆਂ ਗੱਲਾਂ ਸੋਚਣ ਲੱਗ ਗਈ। ਅਸਲ ਵਿੱਚ ਮੇਰੀ ਇੱਕ ਫਰੈਂਡ ਨੇ ਮੇਰਾ ਦਿਮਾਗ ਖਰਾਬ ਕਰ ਦਿੱਤਾ ਸੀ। ਮਾਂ ਨੇ ਕਿਹਾ, ਬਸ ਹੁਣ ਤੂੰ ਇਹ ਗੱਲ ਕਿਸੇ ਨੂੰ ਨਹੀਂ ਦੱਸਣੀ ਅਤੇ ਇਸ ਤਰੀਕੇ ਨਾਲ ਇਲਾਜ ਕਰਵਾਇਆ। ਬਸ ਇਹੀ ਕਹੀਂ ਕਿ ਰੱਬ ਦੀ ਕਿਰਪਾ ਹੋਈ ਆ, ਔਲਾਦ ਹੋਣ ਵਾਲੀ ਆ। ਮੈਂ ਆਪਣੀ ਭਾਬੀ ਦਾ ਹੱਥ ਫੜਿਆ ਤੇ ਮਾਫ਼ੀ ਮੰਗੀ। ਉਹਨਾਂ ਨੇ ਕਿਹਾ ਕਿ ਜਿੱਥੇ ਇੰਨੀਆਂ ਗੱਲਾਂ ਸੁਣੀਆਂ, ਉਹ ਸਭ ਕੁਝ ਜ਼ਾਇਆ ਨਹੀਂ ਹੋਣ ਜਾਣ ਹੋਣ ਦੇਵਾਂਗੀ। ਮੈਂ ਆਪਣੇ ਪਤੀ 'ਤੇ ਕੋਈ ਵੀ ਆਂਚ ਨਹੀਂ ਆਉਣ ਦੇਵਾਂਗੀ। ਇਹ ਲੋਕ ਸਮਝਣਗੇ ਕਿ ਮੇਰੇ ਔਲਾਦ ਨਹੀਂ ਹੋ ਰਹੀ। ਆਖਰਕਾਰ ਮੈਂ ਇਲਾਜ ਕਰਵਾ ਲਿਆ। ਹੁਣ ਮੈਂ ਠੀਕ ਹੋ ਗਈ ਹਾਂ ਤੇ ਮੈਂ ਪ੍ਰੈਗਨੈਂਟ ਹੋ ਗਈ। ਮੇਰੀ ਭਾਬੀ ਨੇ ਫਿਰ ਮੈਨੂੰ ਮਾਫ਼ ਕਰ ਦਿੱਤਾ। ਉਹ ਵਾਕਈ ਬਹੁਤ ਚੰਗੀ ਇਨਸਾਨ ਸੀ। ਮੈਂ ਇੱਕ ਪਿਆਰੀ ਜਿਹੀ ਬੱਚੀ ਨੂੰ ਜਨਮ ਦਿੱਤਾ ਤੇ ਉੱਧਰ ਭਾਬੀ ਨੇ ਇੱਕ ਬੇਟੀ ਤੇ ਬੇਟੇ ਨੂੰ ਜਨਮ ਦਿੱਤਾ। ਦੋਨਾਂ ਪਰਿਵਾਰਾਂ 'ਚ ਖੁਸ਼ੀਆਂ ਆ ਗਈਆਂ। ਮੇਰਾ ਭਰਾ ਵੀ ਬਹੁਤ ਜ਼ਿਆਦਾ ਖੁਸ਼ ਸੀ। ਅਸੀਂ ਵੀ ਬਹੁਤ ਖੁਸ਼। ਅਸੀਂ ਇਸ ਬਾਰੇ ਦੁਬਾਰਾ ਕਦੇ ਕੋਈ ਗੱਲ ਨਹੀਂ ਕੀਤੀ। ਅਸੀਂ ਇਸ ਤਰ੍ਹਾਂ ਭੁੱਲ ਗਏ ਕਿ ਜਿਵੇਂ ਕੁਝ ਹੋਇਆ ਹੀ ਨਹੀਂ ਹੁੰਦਾ। ਸਾਨੂੰ ਲੱਗਿਆ ਕਿ ਬਸ ਭਾਬੀ ਨੂੰ ਰੱਬ ਨੇ ਦੋ ਬੱਚੇ ਦਿੱਤੇ ਆ, ਕਿਉਂਕਿ ਅਸੀਂ ਦੁਬਾਰਾ ਇੰਨਾ ਮਹਿੰਗਾ ਇਲਾਜ ਵੀ ਨਹੀਂ ਕਰਵਾ ਸਕਦੇ ਸੀ। ਪਰ ਰੱਬ ਦੀ ਕਿਰਪਾ ਹੋ ਗਈ ਉਸ ਦੀ ਜ਼ਿੰਦਗੀ ਤੋਂ। ਇਸ ਸਾਰੇ ਕਾਂਡ ਤੋਂ ਮੈਂ ਇਹ ਸਿੱਖਿਆ ਕਿ ਡਾਕਟਰ ਰੱਬ ਨਹੀਂ ਹੁੰਦੇ। ਇਨਸਾਨੀ ਜਿਸਮ ਵਿੱਚ ਕੀ ਹੋ ਰਿਹਾ, ਕਿਸੇ ਨੂੰ ਕੁਝ ਪਤਾ ਨਹੀਂ। ਹੋ ਸਕਦਾ ਕਿ ਕੁਝ ਸਾਲਾਂ ਬਾਅਦ ਉਸ ਦਿੱਕਤ ਦਾ ਹੱਲ ਵੀ ਹੋ ਜਾਵੇ। ਰੱਬ ਕਿਸੇ ਨੇਕ ਕੰਮ ਤੋਂ ਖੁਸ਼ ਹੋ ਕੇ ਉਸ ਦੇ ਨਸੀਬ ਬਦਲ ਦੇਣ। ਮੇਰੀ ਭਾਬੀ ਦੀ ਸਭ ਤੋਂ ਚੰਗੀ ਔਰਤ ਸੀ। ਉਸ ਦੇ ਖਿਲਾਫ ਕੁਝ ਨਹੀਂ ਬੋਲਦੀ ਸੀ। ਹਮੇਸ਼ਾ ਦੂਜਿਆਂ ਨੂੰ ਤਸੱਲੀ ਹੀ ਦਿੰਦੀ ਸੀ।
ਸ਼ਾਇਦ ਇਹੀ ਆਦਤ ਰੱਬ ਨੂੰ ਪਸੰਦ ਆ ਗਈ ਤੇ ਉਸ 'ਤੇ ਕਿਰਪਾ ਹੋ ਗਈ। ਮੇਰੀ ਭਾਬੀ ਦੀ ਖੁਸ਼ਗਵਾਰ ਜ਼ਿੰਦਗੀ ਤੇ ਉਸ ਦੀਆਂ ਚੰਗਿਆਈਆਂ ਹਮੇਸ਼ਾ ਮੇਰੀ ਜ਼ਿੰਦਗੀ 'ਚ ਰਹਿਣਗੀਆਂ। ਉਸ ਵਕਤ ਮੈਂ ਇਹ ਸੋਚਿਆ ਸੀ ਕਿ ਭਾਬੀ ਤੇ ਉਸ ਦੇ ਬੱਚੇ ਦੇ ਲਈ ਇੱਕ ਨਵਾਂ ਸਫ਼ਰ ਸ਼ੁਰੂ ਹੋ ਰਿਹਾ, ਪਰ ਉਸ ਸਫ਼ਰ ਵਿੱਚ ਉਹਨਾਂ ਦੀਆਂ ਚੰਗਿਆਈਆਂ ਅਤੇ ਸਬਰ ਦਾ ਬਹੁਤ ਵੱਡਾ ਹੱਥ ਸੀ। ਹਰ ਵਾਰ ਜਦੋਂ ਵੀ ਉਹਨਾਂ ਦੀ ਮੁਸਕਰਾਹਟ ਦੇਖਦੀ ਆਂ ਤਾਂ ਮੈਨੂੰ ਬਹੁਤ ਯਾਦ ਆਉਂਦਾ ਕਿ ਉਹਨਾਂ ਨੇ ਕਿੰਨੀਆਂ ਮੁਸ਼ਕਲਾਂ ਦਾ ਸਾਹਮਣਾ ਕੀਤਾ, ਪਰ ਫਿਰ ਵੀ ਕਦੇ ਕਿਸੇ ਦੀ ਬੁਰਾਈ ਨਹੀਂ ਕੀਤੀ। ਸਾਡੇ ਪਰਿਵਾਰ ਵਿੱਚ ਖੁਸ਼ੀਆਂ ਸੀ ਤੇ ਨਾਲ ਹੀ ਉਹਨਾਂ ਦੀ ਔਲਾਦ ਦੀ ਪਰਵਰਿਸ਼ ਦਾ ਨਵਾਂ ਦੌਰ ਸ਼ੁਰੂ ਹੋਇਆ। ਮੇਰਾ ਭਰਾ ਤੇ ਭਾਬੀ ਮਿਲ ਕੇ ਆਪਣੇ ਬੱਚਿਆਂ ਦੀ ਪਰਵਰਿਸ਼ ਕਰਦੇ ਸੀ ਤਾਂ ਜੋ ਉਹ ਚੰਗੇ ਇਨਸਾਨ ਬਣ ਸਕਣ। ਉਹਨਾਂ ਨੂੰ ਸਭ ਤੋਂ ਪਹਿਲਾਂ ਇਨਸਾਨੀਅਤ ਦਾ ਅਹਿਸਾਸ ਕਰਵਾਉਂਦੇ ਆ। ਉਹ ਆਪਣੇ ਬੱਚਿਆਂ ਨੂੰ ਸਿਖਾਉਂਦੇ ਆ ਕਿ ਦੂਜਿਆਂ ਦੀ ਮਦਦ ਕਰਨੀ ਆ। ਮੈਂ ਦੇਖਿਆ ਕਿ ਭਾਬੀ ਦੀ ਦੁਨੀਆ ਨੂੰ ਬੱਚਿਆਂ ਨੇ ਰੌਸ਼ਨ ਕਰ ਦਿੱਤਾ। ਭਾਬੀ ਆਪਣੇ ਬੱਚਿਆਂ ਨੂੰ ਹਮੇਸ਼ਾ ਇਹੀ ਸਮਝਾਉਂਦੀ ਆ ਕਿ ਹਰ ਮੁਸ਼ਕਲ ਦੇ ਬਾਅਦ ਜ਼ਿੰਦਗੀ ਆਸਾਨ ਹੋ ਜਾਂਦੀ ਆ। ਇਹ ਦੇਖਦੇ ਹੋਏ ਮੈਨੂੰ ਅਹਿਸਾਸ ਹੁੰਦਾ ਕਿ ਉਹਨਾਂ ਦੀ ਜ਼ਿੰਦਗੀ ਦਾ ਹਰ ਇੱਕ ਪਲ ਇੱਕ ਸਬਕ ਸੀ, ਜੋ ਸਿਰਫ਼ ਜ਼ਿੰਦਗੀ ਦੇ ਮੁਸ਼ਕਲ ਪਲਾਂ ਵਿੱਚ ਨਹੀਂ, ਬਲਕਿ ਉਹਨਾਂ ਦੇ ਇਰਾਦਿਆਂ ਅਤੇ ਜਜ਼ਬਾਤਾਂ 'ਚ ਭਰਿਆ ਹੋਇਆ ਸੀ। ਮੈਨੂੰ ਯਾਦ ਆ ਕਿ ਇੱਕ ਵਾਰ ਜਦੋਂ ਉਹਨਾਂ ਨੇ ਮੈਨੂੰ ਕਿਹਾ ਸੀ ਕਿ ਜ਼ਿੰਦਗੀ 'ਚ ਹਰ ਇੱਕ ਸ਼ਖਸ ਨੂੰ ਆਪਣੀ ਕਹਾਣੀ ਲਿਖਣ ਦਾ ਮੌਕਾ ਮਿਲਦਾ। ਤੁਹਾਡੀ ਕਹਾਣੀ ਤੁਹਾਡੇ ਹੱਥਾਂ 'ਚ ਆ, ਤੁਸੀਂ ਇਹ ਦੇਖਣਾ ਕਿ ਤੁਸੀਂ ਕਿਸ ਤਰ੍ਹਾਂ ਉਸ ਨੂੰ ਬਿਹਤਰ ਬਣਾ ਸਕਦੇ ਹੋ। ਇਸ ਗੱਲ ਨੇ ਮੈਨੂੰ ਬਹੁਤ ਪ੍ਰਭਾਵਿਤ ਕੀਤਾ। ਮੈਂ ਡਿਸਾਈਡ ਕੀਤਾ ਕਿ ਮੈਂ ਵੀ ਆਪਣੇ ਇਰਾਦਿਆਂ ਤੇ ਜਜ਼ਬਾਤਾਂ ਤੋਂ ਜਿਉਣਾ ਸ਼ੁਰੂ ਕਰਾਂਗੀ। ਫਿਰ ਇੱਕ ਦਿਨ ਮੇਰੀ ਭਾਬੀ ਨੇ ਆਪਣੇ ਬੱਚਿਆਂ ਨੂੰ ਲੈ ਕੇ ਇੱਕ ਛੋਟੀ ਜਿਹੀ ਪਾਰਟੀ ਰੱਖੀ। ਉਹ ਚਾਹੁੰਦੀ ਸੀ ਕਿ ਉਹਨਾਂ ਦੇ ਬੱਚੇ ਆਪਣੇ ਰਿਸ਼ਤੇਦਾਰਾਂ ਦੇ ਨਾਲ ਕੁਝ ਟਾਈਮ ਸਪੈਂਡ ਕਰਨ, ਸਭ ਨੂੰ ਉਹਨਾਂ ਨੂੰ ਦੇਖਣ ਦਾ ਮੌਕਾ ਮਿਲੇ। ਉਹਨਾਂ ਨੇ ਬੱਚਿਆਂ ਨੂੰ ਸਿਰਫ਼ ਖੁਸ਼ੀਆਂ ਦੇਣ ਦਾ ਨਹੀਂ, ਬਲਕਿ ਉਹਨਾਂ ਨੂੰ ਜ਼ਿੰਦਗੀ ਦੀ ਖੁਸ਼ਬੂ ਵੀ ਮਹਿਸੂਸ ਕਰਵਾਈ। ਬੱਚਿਆਂ ਨੂੰ ਸਿਖਾਉਣ ਦੇ ਲਈ ਉਹਨਾਂ ਨੇ ਛੋਟੀਆਂ-ਛੋਟੀਆਂ ਕਹਾਣੀਆਂ ਸੁਣਾਈਆਂ, ਜਿਸ ਵਿੱਚ ਉਹਨਾਂ ਦੀ ਖੁਦ ਦੀ ਜ਼ਿੰਦਗੀ ਦੇ ਸਬਕ ਹੁੰਦੇ ਸੀ। ਉਹਨਾਂ ਦੀਆਂ ਗੱਲਾਂ ਸੁਣ ਕੇ ਮੈਂ ਸੋਚਣ ਲੱਗਦੀ ਕਿ ਹਰ ਇੱਕ ਇਨਸਾਨ ਦੇ ਅੰਦਰ ਇੰਨੀ ਤਾਕਤ ਹੁੰਦੀ ਆ ਕਿ ਉਹ ਖੁਦ ਨੂੰ ਬਦਲ ਸਕਦਾ, ਜੇ ਉਹ ਚਾਹੇ ਤਾਂ। ਆਖਰਕਾਰ ਉਹਨਾਂ ਦੇ ਨਾਲ ਬਿਤਾਏ ਹੋਏ ਪਲਾਂ ਨੇ ਮੈਨੂੰ ਇਹ ਸਮਝਾਇਆ ਕਿ ਜ਼ਿੰਦਗੀ ਸਿਰਫ਼ ਇੱਕ ਸਫ਼ਰ ਨਹੀਂ ਆ, ਬਲਕਿ ਸਫ਼ਰ ਵਿੱਚ ਮਿਲਣ ਵਾਲੇ ਲੋਕ, ਉਹਨਾਂ ਦੀਆਂ ਕਹਾਣੀਆਂ ਤੇ ਉਹਨਾਂ ਨਾਲ ਬਿਤਾਇਆ ਗਿਆ ਵਕਤ ਹੀ ਅਸਲ ਵਿੱਚ ਜ਼ਿੰਦਗੀ ਨੂੰ ਰੰਗੀਨ ਬਣਾਉਂਦੇ ਆ। ਭਾਬੀ ਦੀ ਜ਼ਿੰਦਗੀ 'ਚ ਜੋ ਕੁਝ ਵੀ ਹੋਇਆ, ਉਸ ਨੇ ਮੈਨੂੰ ਇਹੀ ਸਿਖਾਇਆ ਕਿ ਖੁਦ 'ਤੇ ਵਿਸ਼ਵਾਸ ਰੱਖਣਾ ਤੇ ਦੂਜਿਆਂ ਦੀ ਮਦਦ ਕਰਨਾ ਕਦੇ ਨਹੀਂ ਭੁੱਲਣਾ ਚਾਹੀਦਾ। ਇਹ ਸਭ ਇੱਕ ਅਜਿਹਾ ਪੈਗਾਮ ਸੀ ਜੋ ਮੈਂ ਹਮੇਸ਼ਾ ਯਾਦ ਰੱਖੂੰਗੀ ਕਿ ਜ਼ਿੰਦਗੀ ਦੇ ਹਰ ਪਲ ਵਿੱਚ ਕੁਝ ਨਾ ਕੁਝ ਸਿੱਖਣ ਨੂੰ ਹੁੰਦਾ, ਹਰ ਇੱਕ ਮੁਸ਼ਕਲ ਦੇ ਬਾਅਦ ਇੱਕ ਨਵੀਂ ਖੁਸ਼ੀ ਹੁੰਦੀ ਆ। ਜਦੋਂ ਤੱਕ ਮੇਰੀ ਭਾਬੀ ਨਾਲ ਸੀ, ਮੈਂ ਹਰ ਵਾਰ ਕੁਝ ਨਵਾਂ ਸਿੱਖਦੀ ਰਹੀ। ਉਹਨਾਂ ਦਾ ਇਹ ਪੈਗਾਮ ਮੇਰੇ ਲਈ ਇੱਕ ਸਟੋਰੀ ਬਣ ਗਿਆ। ਹਰ ਵਾਰ ਜਦੋਂ ਵੀ ਮੈਂ ਕੁਝ ਮੁਸ਼ਕਲ ਮਹਿਸੂਸ ਕਰਦੀ ਤਾਂ ਉਹਨਾਂ ਦੀ ਯਾਦ ਮੇਰੀ ਹਿੰਮਤ ਵਧਾ ਦਿੰਦੀ। ਉਹਨਾਂ ਦੀ ਕਹਾਣੀ ਮੇਰੇ ਲਈ ਇੱਕ ਮਿਸਾਲ ਸੀ। ਇਸ ਮਿਸਾਲ ਨੇ ਮੈਨੂੰ ਹਮੇਸ਼ਾ ਜ਼ਿੰਦਗੀ ਦੇ ਰੰਗੀਨ ਸਫ਼ਰ 'ਤੇ ਚੱਲਣ ਦੀ ਹਿੰਮਤ ਦਿੱਤੀ। ਜ਼ਿੰਦਗੀ ਮੁਸ਼ਕਲਾਂ ਲੈ ਕੇ ਆਉਂਦੀ ਆ, ਹਰ ਮੋੜ 'ਤੇ ਇੱਕ ਨਵੀਂ ਪ੍ਰੀਖਿਆ, ਪਰ ਇਹੀ ਉਹ ਪਲ ਹੁੰਦੇ ਆ ਜੋ ਸਾਨੂੰ ਮਜ਼ਬੂਤ ਬਣਾਉਂਦੇ ਆ। ਦੁੱਖ ਅਤੇ ਤਕਲੀਫ਼ ਵਿੱਚੋਂ ਗੁਜ਼ਰ ਕੇ ਅਸੀਂ ਅਸਲੀ ਖੁਸ਼ੀ ਤੇ ਸਕੂਨ ਪਾ ਸਕਦੇ ਹਾਂ। ਬਸ ਯਕੀਨ ਰੱਖੋ ਕਿ ਇੱਕ ਦਿਨ ਸਭ ਕੁਝ ਠੀਕ ਹੋ ਜਾਵੇਗਾ, ਖੁਸ਼ੀਆਂ ਭਰੀ ਸੁਬਹ ਜ਼ਰੂਰ ਹੋਵੇਗੀ। ਜ਼ਿੰਦਗੀ ਇੱਕ ਸਫ਼ਰ ਆ ਜੋ ਕਦੇ ਆਸਾਨ ਨਹੀਂ ਹੁੰਦਾ, ਪਰ ਇਹੀ ਤਾਂ ਸਾਨੂੰ ਸਿੱਖਿਆ ਸਿਖਾਉਂਦੀ ਆ ਕਿ ਹਿੰਮਤ ਅਤੇ ਹੌਸਲਾ ਕਦੇ ਨਹੀਂ ਛੱਡਣਾ ਚਾਹੀਦਾ। ਹਰ ਰਾਤ ਦੇ ਬਾਅਦ ਨਵੀਂ ਸੁਬਹ ਆਉਂਦੀ ਆ, ਹਰ ਮੁਸ਼ਕਲ ਤੋਂ ਬਾਅਦ ਆਸਾਨ ਰਸਤੇ ਖੁੱਲ੍ਹ ਜਾਂਦੇ ਆ। ਚਾਹੇ ਅਜੇ ਸਭ ਕੁਝ ਉਲਝਿਆ ਲੱਗੇ, ਪਰ ਵਕਤ ਦੇ ਨਾਲ ਹਰ ਜ਼ਖਮ ਭਰ ਜਾਂਦਾ, ਅਸੀਂ ਹੋਰ ਵੀ ਮਜ਼ਬੂਤ ਹੋ ਜਾਂਦੇ ਹਾਂ। ਯਕੀਨ ਰੱਖੋ ਆਪਣੇ ਆਪ 'ਤੇ, ਆਪਣੇ ਸੁਪਨਿਆਂ 'ਤੇ, ਕਿਉਂਕਿ ਇੱਕ ਦਿਨ ਉਹ ਦਿਨ ਜ਼ਰੂਰ ਆਵੇਗਾ ਜਦੋਂ ਤੁਹਾਡੀ ਮਿਹਨਤ ਰੰਗ ਲਿਆਵੇਗੀ।